ਦੱਸ, ਮਾਂ ਦੀਆਂ ਕੀਤੇ ਨਾ ਵਾਅਦੇ ਨਿਭਾਉਣੇ ਪੈਂਦੇ ਆ। ਜੇ ਆਪ ਹੁੰਦੀ ਫੇਰ ਆਪ ਜਾਂਦੀ ਮੇਰੀ ਛੋਟੀ ਭੈਣ ਕੋਲੇ, ਲੈ ਮੈਨੂੰ ਜਾਣਾ ਪੈਂਦਾ। ਹੁਣ ਕਰਾਂ ਕੀ, ਇੱਕ ਉਹ ਮਾੜੇ ਟੱਕਰ ਗਏ, ਕਰਾਂ ਕੀ, ਜਾਣਾ ਪਊ। ਦੇਖਦੀ ਆ, ਫੋਨ ਆਇਆ ਸੀ, ਕੀ ਗੱਲਬਾਤ ਆ, ਕੀ ਕਹਿੰਦੇ ਆ। ਲੈ ਇੱਕ ਤਾਂ ਨਾ ਐਡੇ ਕੰਜੂਸ ਆ, ਇੰਨੇ ਕੰਜੂਸ ਟੱਕਰੇ ਆ। ਦੱਸ, ਕਿੱਡਾ ਪਵਿਹਾ ਬਗਲ ਰੱਖਿਆ, ਕੋਈ ਚੱਜ ਦਾ ਘਰ ਨਹੀਂ, ਕੋਈ ਬਾਰ ਨਹੀਂ। ਉਹ ਫਿਰਦੀ ਆ ਜਵਾਕੜੀ ਝਾੜੂ ਲਾਉਂਦੀ ਡੰਗਰਾਂ ਪਸ਼ੂਆਂ 'ਚ। ਲੈ ਦੱਸ। ਇੰਦੋ ਭੈਣ, ਸਤਿ ਸ਼੍ਰੀ ਅਕਾਲ। ਹਾਂ, ਠੀਕ ਠਾਕ ਹੈ, ਵਧੀਆ।
ਹੋਰ ਕਿਵੇਂ?
ਬਸ ਠੀਕ ਹੈ, ਤੂੰ ਦੱਸ।
ਲੈ ਠੀਕ ਆ ਬਸ।
ਠੀਕ ਆ?
ਦੇਖ ਲੈ ਮੇਰਾ ਤਾਂ ਹਾਲ।
ਮੈਨੂੰ ਤਾਂ ਲੱਗਦਾ ਨਹੀਂ ਠੀਕ ਆ ਤੂੰ।
ਬਸ ਠੀਕ ਹੀ ਆ, ਤੈਨੂੰ ਪਤਾ ਹੀ ਆ।
ਹੈਂ? ਦੱਸ ਕਿੰਨਾ ਉਹ ਕਰੀ ਬੈਠੇ ਨੇ, ਦਸ ਕਿੱਲਿਆਂ ਦੇ ਮਾਲਕ ਆ, ਕੋਈ ਘਰ ਨਹੀਂ, ਕੋਈ ਬਾਰ ਨਹੀਂ, ਕੋਈ ਚੱਜ ਦਾ। ਆ ਕਟਰੂ ਜੇ ਬੰਨ ਰੱਖੇ ਨੇ। ਲੈ ਦੱਸ, ਕੋਈ ਗੱਲ ਆ ਗਈ ਤੇ ਤੈਨੂੰ ਇੰਨਾ ਕਾਹਤੋਂ ਰੋਲੇ ਆਏ ਆ?
ਅਹੰ, ਬਸ ਕੰਮ ਤੈਨੂੰ ਪਤਾ ਹੀ ਆ, ਰੋਟੀ ਨੀ ਲੋਟ ਆਉਂਦੀ।
ਕੋਈ ਕੰਮ ਵਾਲੀ ਰੱਖ, ਕੰਮ ਵਾਲੀ ਰੱਖ ਲੈਣ ਕੋਈ।
ਕੰਮ ਵਾਲੀ ਕਿੰਨੇ ਵਾਰੀ ਕਿਹਾ ਵੀ ਕੰਮ ਵਾਲੀ ਰੱਖ ਲਓ, ਰੱਖਦੇ ਨੀ ਹੈਗੇ।
ਅੱਛਾ, ਹਾਂ, ਲੈ ਇਹ ਤਾਂ ਭਾਈ ਮਾੜੀ ਗੱਲ ਆ ਗਈ, ਫਿਰ ਤੂੰ ਕਿੰਨਾ ਕੁ ਕਰੇਂਗੀ ਇਹਨਾਂ ਕੰਮ?
ਹੋਰ ਬਸ ਸਾਰੀ ਦਿਹਾੜੀ ਮੈਂ ਕਰਾਂ ਚਾਹੇ ਨਾ ਕਰਾਂ, ਜਮਾਂ ਨੀ ਰੱਖਦੇ ਕੰਮ ਵਾਲੀ।
ਅੱਛਾ, ਚੱਲ ਕੋਈ ਨੀ, ਕਰਦੇ ਆ ਫਿਰ ਆਪਾਂ ਗੱਲ।
ਹੋਰ ਚੱਲ ਛੱਡ ਪੁਰਾਣਾ ਹਾਂ, ਚੱਲ ਆ ਜਾ ਫਿਰ।
ਹਾਂ ਨਾ, ਧੁੱਪੇ ਹੀ ਬਹਿੰਦੇ ਆ। ਹਾਂ
ਆਪਣੇ ਹੋਰ ਸੁਣਾ ਪਿੰਡ ਠੀਕ ਆ ਸਾਰੇ?
ਹਾਂ, ਠੀਕ ਆ। ਹੋਰ ਬਾਕੀ ਤਾਂ ਸਾਰੇ ਜਿਹੜਾ ਉਹਨਾਂ ਦਾ ਭੂਰਾ ਨਹੀਂ ਸੀਗਾ ਨੰਬਰਦਾਰਾਂ ਦਾ, ਉਹ ਮਰ ਗਿਆ ਕੱਲ ਵਿਚਾਰਾ।
ਬਸ। ਹਾਂ। ਹਾਏ ਮਰ ਜਾ ਨਾ, ਕੀ ਹੋ ਗਿਆ ਉਹਨੂੰ?
ਹੋਰ ਬਸ ਅਟੈਕ ਹੋ ਗਿਆ। ਹੋਣਾ ਕੀ ਸੀ, ਚੰਗਾ ਭਲਾ ਸੀ, ਰੋਟੀ ਪਾਣੀ ਖਾਧਾ, ਬਸ ਮੰਜੇ ਤੇ ਪਿਆ ਹੀ ਰਹਿ ਗਿਆ ਵਿਚਾਰਾ।
ਹਾਂ। ਹਾਏ ਹਾਏ, ਇੱਕ ਤਾਂ ਦੀਦੀ ਅਟੈਕ ਦੀ ਬਿਮਾਰੀ ਬਾਹਲੀ ਚੱਲੀ ਆ।
ਹਾਂ, ਉਹਦੇ ਪਤਾ ਲੱਗ। ਹਾਂ, ਇਹ ਤਾਂ ਬਾਹਲੀ ਆ, ਪੁੱਛ ਨਾ, ਪਤਾ ਹੀ ਨਹੀਂ ਲੱਗਦਾ ਇਹਦਾ ਤਾਂ ਕਿਹੜੇ ਵੇਲੇ।
ਹੂੰ, ਉਹ ਵੀ ਤਾਂ ਹੂੰ, ਉਹ ਵੀ ਤਾਂ ਹੂੰ।
ਬਾਕੀ ਆਏ ਆ, ਜੋ ਰੱਬ ਨੂੰ ਚੰਗਾ ਲੱਗਦਾ ਹਨਾ।
ਹਾਂ, ਤੂੰ ਬੈਠ ਧੁੱਪੇ ਬੈਠ, ਧੁੱਪੇ ਬੈਠ।
ਹਾਂ
ਹੋਰ?
ਹਾਂ, ਠੀਕ ਹੈ, ਵਧੀਆ।
ਮੈਂ ਅਹ, ਪਾਣੀ ਲੈ ਕੇ ਆਵਾਂ ਕਿ ਚਾਹ?
ਚਲ ਪਾਣੀ ਵੀ ਪੀ ਲਾਂਗੇ ਘੁੱਟ, ਚਾਹ ਵਾਲਾ ਤਾਂ ਮੈਨੂੰ ਤੁਹਾਡਾ ਹੀਲਾ ਲੱਗਦਾ ਨਹੀਂ ਮਿਲਦਾ।
ਨਾ, ਹੈਗਾ ਚਾਹ ਹੈਗੀ ਆ।
ਨਾ ਭੈਣੇ, ਮੈਨੂੰ ਤਾਂ ਲੱਗਦਾ ਨਹੀਂ ਕੀ ਆ ਇੱਥੇ, ਮੈਂ ਤਾਂ ਕੱਲੇ ਪਸ਼ੂ ਜਿਹੇ ਦਿਸੀ ਜਾਂਦੇ ਨੇ, ਕੀ ਆ ਦੱਸ।
ਚਾਹ ਚਾਹ ਪਸ਼ੂ ਤਾਂ ਕਾਹਨੂੰ ਹਿੱਸੇ ਜਾਂਦੇ ਨੇ, ਹੈਗੇ ਆ।
ਹੈਂ, ਕੋਈ ਟੌਰ ਨਹੀਂ, ਕੋਈ ਸ਼ੌਰ ਨਹੀਂ ਕਿਸੇ ਘਰ ਦੀ, ਦੱਸ।
ਕੀ ਕਰਾਂ ਮੈਂ, ਫੋਨ ਆ ਗਿਆ ਤੇਰਾ ਭੈਣੇ, ਚੱਕ ਲੈ ਫੋਨ।
ਦੱਸ ਕੀ ਆ ਇੱਥੇ, ਕਿੱਥੇ ਫਸ ਗਈ ਜਵਾਕੜੀ। ਏਦੂ ਤਾਂ ਕੋਈ ਮਾੜਾ ਮੋਟਾ ਮਾੜਾ ਹੀ ਟੱਕਰ ਜਾਂਦਾ, ਸੁੱਖ ਤਾਂ ਹੁੰਦਾ ਹੈ। ਪੜ੍ਹਾਈ ਲਿਖਾਈ ਵੀ, ਕੰਮ ਵੀ ਕੀਤੇ ਇੰਨੇ। ਉਹ ਆ ਮੂਹਰੇ ਖੂਹ ਚ ਸਿੜਤੀ, ਲੈ ਦੱਸ, ਸਿੱਟੀ ਜਾਂਦੀ ਹੈ ਗੋਹਾ ਕੂੜਾ ਜਵਾਕੜੀ ਸਾਰਾ ਦਿਨ। ਐ ਪਤਾ ਹੁੰਦਾ ਮੈਂ ਹੀ ਮੇਰੇ ਦਿਓਰ ਨੂੰ ਲੈ ਜਾਂਦੀ, ਰਾਜ ਤਾਂ ਕਰਦੀਆਂ ਦੋਨੇ ਭੈਣਾਂ, ਦੁੱਖ ਸੁੱਖ ਕਰਦੀਆਂ, ਵੰਡ ਕੇ ਕੰਮ ਕਰਦੀਆਂ। ਦਸ ਦਸ ਬੰਦਿਆਂ ਦੇ ਲੰਗਰ ਪਕਾਉਣੇ ਕਿਤੇ ਸੌਖੇ ਆ? ਹੈਂ, ਇਹ ਤਾਂ ਭਾਈ ਬਾਹਲਾ ਕੰਮ ਕਰ, ਮੇਰੇ ਤਾਂ ਨਹੀਂ ਫਿੱਟ ਇਹ ਗੱਲ ਹੈਗੀ। ਕਹਿੰਦੀ ਆ ਮੈਂ ਇਹਨੂੰ ਸਭ ਕੁਛ ਸਮਝਾਉਂਦੀ ਆ ਕੁੜੀ ਨੂੰ।
ਚਾਹ ਵੀ ਕਰਾਂ ਜੇ ਅੰਦਰ ਆ ਗਈ ਇੱਥੇ ਆਪਾਂ ਨੂੰ ਹੋਰ ਬੋਲਣਾ ਤਾਂ ਦੇਖ ਕੇ ਉਹਦਾ ਤਾਂ ਗੁੱਸਾ ਆ ਜਾਂਦਾ, ਬੜਾ ਬੰਦੇ ਵੀ ਕਿਉਂ ਦਸ ਦਸ ਬੰਦੇ ਦੇ ਉੱਥੇ ਨਾ ਖੇਤ ਜਾਣਾ, ਇਹਨਾਂ ਦਾ ਕੰਮ ਕਰਦੇ ਘਰੇ ਕੁਛ ਨਹੀਂ ਭੰਗ ਭੁੱਜਦੀ ਐਡੇ ਪੈਸੇ ਦੇ ਲਾਲਚ ਤੇ ਜਦੋਂ ਚੀਜ਼ ਕਹਿੰਦੇ ਮਾੜਾ ਜਿਹਾ ਆਖੇ ਲੱਗ ਕਿਹਾ ਕਿ ਮੇਰੇ ਮਾੜਾ ਮੋਟਾ ਕੋਠੀ ਕੋਠੀ ਤਾਂ ਐਡਾ ਪਵੇਹਾ ਪਿਆ ਲੈ ਭਾਈ ਪਾਣੀ ਲਿਆ। ਉਹ ਉਹਨਾਂ ਦੇ ਆਪਣੇ ਉਹਦੇ ਚਾਚੇ ਦੇ ਠੀਕ ਸੀ ਯਾਰ?
ਹਾਂ, ਸਾਰੇ ਠੀਕ ਠਾਕ ਆ, ਵਧੀਆ।
ਅੱਛਾ ਅੱਛਾ।
ਹੋਰ ਮੈਂ ਕਿਹਾ ਜਾਵਾਂ ਲਿਆਵਾਂ ਪਤਾ।
ਹੋਰ ਮੈਂ ਤਾਂ ਹੀ ਤੈਨੂੰ ਫੋਨ ਕੀਤਾ ਸੀ, ਮੈਂ ਕਿਹਾ ਚੱਲ ਮੇਰਾ ਜੀ ਜਿਹਾ ਕਰਦਾ ਸੀਗਾ ਮਿਲਣ ਨੂੰ, ਮੈਂ ਕਿਹਾ ਚੱਲ ਮੈਨੂੰ ਮਿਲ ਜੂਗੀ।
ਚੰਗਾ।
ਮੈਂ ਕਿਹਾ ਜਿਵੇਂ ਜੇ ਮੈਂ ਤਾਂ ਕਿਸੇ ਪਾਸੇ ਨਿਕਲਣ ਵੀ ਨੀ ਦਿੰਦੇ ਨਾ ਤਾਂ ਕੰਮ ਹੀ ਲੋਟ
ਤੇ ਕੋਈ ਕੰਮ ਕਰਨ ਵਾਲਾ ਕੋਈ ਵੀ ਨਹੀਂ ਇੱਥੋਂ ਬਿਨਾਂ ਇੱਥੇ ਇਹਦੇ ਘਰ ਦੇ ਵਿੱਚ।
ਰੱਖਦੇ ਨਹੀਂ, ਕਿੰਨੇ ਵਾਰ ਕਿਹਾ ਵੀ ਕੰਮ ਵਾਲੀ ਰੱਖ।
ਕੰਜੂਸ ਵਾਲੇ ਆ।
ਹਮ, ਤੂੰ ਕਹਤੇ ਜਾ ਹਾਂ
ਦੱਸ ਕੀ ਦਸਾਂ ਕਿੱਲਿਆਂ ਦਾ ਕੀ ਕਰਾਂਗੇ? ਮੈਂ ਤਾਂ ਪਹਿਲਾਂ ਕਹਿ ਕੇ ਹਟੀ ਆ ਵੀ ਇਹ ਤਾਂ ਆਪਦੇ ਘਰੇ ਹੀ ਲੈ ਜਾਂਦੀ, ਮੈਂ ਦੋਨੇ ਭੈਣਾਂ ਰਲ ਮਿਲ ਕੇ ਤਾਂ ਰਹੀ ਜਾਂਦੀਆਂ, ਦੁੱਖ ਸੁੱਖ ਵੰਡਾਉਂਦੀਆਂ ਇੱਕ ਦੂਜੇ ਦਾ।
ਹੋਰ ਕੀ। ਬਸ ਪੈਸੇ ਆ ਗਏ ਬੈਂਕ 'ਚ ਰੱਖ ਦੇ, ਪੈਸੇ ਆ ਗਏ ਬੈਂਕ 'ਚ ਰੱਖ ਦੇ।
ਹੂੰ।
ਇਹਨਾਂ ਨੂੰ ਕਿੰਨੇ ਵਾਰ ਕਹਤਾ ਵੀ ਮੈਂ ਤਾਂ ਕੰਮ ਵਾਲੀ ਰੱਖੋ, ਮੈਂ ਤਾਂ ਵੀ ਨਾਲੇ ਮਾੜਾ ਮੋਟਾ ਹੋਰ ਪਾ ਲਓ ਹੈ।
ਭਾਈ ਆਹ ਤਾਂ ਬਾਹਲਾ ਹੀ ਇਹ ਤਾਂ ਮਾੜੀ ਗੱਲ, ਦੇਖਣ ਵਾਲੇ ਨੂੰ ਬੁਰਾ ਲੱਗਦਾ ਗਾ ਇਹ ਤਾਂ।
ਆ ਖੁੱਡੇ 'ਚ ਬੈਠੇ ਆਂ।
ਹੈ ਅੱਜ ਕੱਲ ਤਾਂ ਮਾੜੇ ਤੋਂ ਮਾੜੇ ਘਰ ਵਧੀਆ ਬਣਾਈ ਬੈਠੇ ਨੇ, ਜਾਂ ਵੱਡੇ ਦੇ ਦੇ ਚਾਹੇ ਲੋਨ ਚੱਕ ਚੱਕ ਕੇ ਹੀ ਪਾਉਂਦੇ ਆ, ਪਾਈ ਦਾ ਬੈਠੇ ਆ ਨਾ।
ਹੋਰ ਖੁੱਡੇ 'ਚ ਲੱਗ। ਹੋਰ
ਹੂੰ ਮੈਂ ਤਾਂ ਕਹਿੰਦੀ ਚੁੱਪ ਕਰਕੇ ਇਹਨਾਂ ਨਾਲ ਨਿਬੇੜ ਕੰਮ ਤੋਂ ਛੱਡ ਦੇ ਖਹਿੜਾ, ਹਜੇ ਵੀ ਤੇਰੀ ਉਮਰ ਹੈਗੀ ਆ, ਤੂੰ ਰਹਿਣ ਦੇ, ਇਹ ਜਾਵੇ ਤੋਂ ਉਹ ਕਰਦੇ ਕਰਾ ਦਾਂਗੇ, ਕਰ ਲਾਂਗੇ ਸਾਰਾ ਕੁਝ।
ਦੇਖ ਲਾ।
ਹਾਂ, ਤੂੰ ਚੁੱਪ ਕਰਕੇ ਇਹਨਾਂ ਨੂੰ ਨਾ ਦੇ ਜਵਾਬ, ਮਾੜਾ ਮੋਟਾ ਕਿਸੇ ਗੱਲ ਦਾ ਰਹਿਤਾ ਪਾ ਲਾ, ਬਾਕੀ ਮੈਂ ਸਾਂਭ ਲੂੰ ਆਪੇ।
ਚੱਲ ਕੋਈ ਨਾ, ਦੇਖਦੀ ਹਾਂ ਮੈਂ।
ਹਾਂ ਹਾਂ ਬਸ।
ਕੋਈ ਨੀ, ਮੈਂ ਚਾਹ ਧਰੀ ਚਾਹ ਬਣਾਉਣੀ ਆ ਘੁੱਟ, ਚਾਹ ਪੀ ਲਈ।
ਬਸ ਠੀਕ ਆ, ਚੰਗਾ।
ਹੋਰ ਮੈਂ ਕਹਿੰਦਾ ਅੰਦਰ ਹੀ ਆ ਜਾਣਾ, ਗੱਲਾਂ ਕਰਾਂਗੇ, ਮੈਂ ਚਾਹ ਬਣਾਉਣੀ ਆ ਕੇ ਦੇ।
ਚੱਲ ਆ ਝੋਲਾ ਜਿਹਾ ਵੀ ਲੈ ਚੱਲਾਂ।
ਝੋਲਾ ਅੰਦਰ ਧਰਦੀ ਹਾਂ, ਆ ਜਾ।
ਚੱਲ ਆ ਜਾ।
ਉਹ ਕਿਹਦੀ ਬੈਠੀ ਆ ਪੀਲੇ ਸੂਟ ਵਾਲੀ ਸਰ? ਮੈਨੂੰ ਲੱਗਦਾ ਸੀ ਦੀ ਵੱਡੀ ਭੈਣ ਲੱਗਦੀ ਆ। ਇਹ ਕਿੱਥੋਂ ਆ ਗਈ ਪਵਾੜੇ ਦੀ ਜੜ? ਜ਼ਰੂਰ ਹੁਣ ਵੀ ਜਾਂਦੀ ਹੋਈ ਲਾ ਕੇ ਜਾਊਗੀ। ਬਣਦੀ ਤੇ ਤੇਲ ਪਾ ਕੇ ਬਾਹਲਾ ਖੁਸ਼ ਹੁੰਦੀ ਆ। ਚਲ ਆਈ ਆ, ਹੁਣ ਮਿਲ ਹੀ ਲੈਂਦੇ। ਵੈਸੇ ਜੀ ਤਾਂ ਨਹੀਂ ਹੋਇਆ ਕਰਦਾ ਮਿਲਣ ਨੇ, ਪਿਛਲੀ ਵਾਰੀ ਬਹੁਤ ਵੱਡੀ ਗੱਲ ਕਰਤੀ ਸੀਗੀ। ਐ ਨੀ ਪਤਾ ਨੀ ਕੀ ਕਹਿ ਜਾਂਦੀ ਹੁੰਦੀ। ਇਹਦਾ ਚਾਰ ਦਿਨ ਮੂੰਹ ਐ ਸਜਾ ਕੇ ਰੱਖ ਲਿਆ ਜਿਵੇਂ ਭੈਣਾ ਕੋਈ ਪਿੰਡ ਬਣੀ ਬੈਠੀ। ਇਹ ਲੜ ਗਈ ਤਾਂ ਚੱਲਿਆ ਕਿ ਔਖੀਆਂ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਹੋਰ ਕਿਵੇਂ, ਠੀਕ ਹੋ?
ਮੈਂ ਤਾਂ ਠੀਕ ਹਾਂ, ਤੁਸੀਂ ਦੱਸੋ ਕਿਵੇਂ ਆ?
ਹਾਂ, ਠੀਕ ਠਾਕ, ਵਧੀਆ।
ਹੂੰ,
ਹੋਰ ਦੱਸ।
ਹੋਰ ਠੀਕ ਠਾਕ, ਘਰ ਪਰਿਵਾਰ?
ਸਭ ਠੀਕ ਠਾਕ ਨੇ, ਵਧੀਆ ਨੇ।
ਹੋਰ ਸਾਧੂ ਸਾਹਿਬ?
ਤੂੰ ਵੀ ਠੀਕ ਠਾਕ ਆ? ਵਧੀਆ ਵਧੀਆ ਵਧੀਆ।
ਵਧੀਆ। ਚਾਹ ਪਾਣੀ ਪੀਤਾ?
ਨਾ, ਹਜੇ ਤਾਂ ਪਾਣੀ ਹੀ ਪੀਤਾ। ਮੈਂ ਕਿਹਾ ਚੱਲ ਤੇਰੇ ਆਏ ਤੋਂ ਚਾਹ ਪੀਵਾਂਗੇ।
ਹਾਂ, ਬਣਾਈ ਨੀ ਜਿੰਦਰ ਨੇ ਚਾਹ?
ਹਾਂ, ਇੰਦਰ ਕਦੋਂ ਬਣਾਉਂਦੀ ਹੈ, ਜਿੰਨਾ ਚਿਰ ਤੂੰ ਘਰੇ ਨਾ ਆਵੇਂ।
ਕਿੱਥੇ ਗਈ ਉਹ?
ਤੇ ਇੱਥੇ ਹੀ ਹੋਊਗੀ, ਅੰਦਰ ਹੀ ਆ। ਹੋਰ ਕੀ ਕੰਮ ਕਾਰ ਚੱਲਦਾ ਫਿਰ?
ਕੰਮ ਕਾਰ ਦਾ ਖੇਤ ਕਣਕ ਬੀਜੀ ਹੋਈ ਆ, ਉਹਨੂੰ ਰਮਾ ਕੇ ਆਇਆਗਾ।
ਅੱਛਾ। ਬਾਹਲੇ ਰੁਲਿਆ ਖੁਲਿਆ ਜਾ ਫਿਰਦਾ ਜਿਹਾ ਖਾਣ ਦਿਆ।
ਹੋਰ ਕੀ ਕਰੀਏ, ਦਸ ਕਿੱਲਿਆਂ ਦੀ ਖੇਤੀ ਆ, ਪਤਾ ਹੀ ਆ।
ਹੈਂ? ਹੂੰ। ਅੱਛਾ, ਹੋਰ ਫਿਰ?
ਉਹ ਠੀਕ ਆ। ਅੱਜ ਕਿਵੇਂ ਗੇੜਾ ਮਾਰਿਆ ਇੱਧਰ ਨੂੰ ਬਰਨਾਲੇ ਨੂੰ?
ਮੈਂ ਕਿਹਾ ਮਿਲਿਆ ਮਾ, ਤੁਹਾਨੂੰ ਤਾਂ ਨਹੀਂ ਟਾਈਮ, ਤੁਸੀਂ ਤਾਂ ਦਸ ਕਿੱਲਿਆਂ ਦੇ ਮਾਲਕ ਹੋ, ਅਸੀਂ ਗਰੀਬ ਆ ਭਾਈ। ਤੁਹਾਨੂੰ ਟਾਈਮ ਨਹੀਂ, ਸਾਨੂੰ ਟਾਈਮ, ਅਸੀਂ ਵਿਹਲੇ ਆ।
ਕੰਮ ਤਾਂ ਕਰਨਾ ਹੀ ਪੈਂਦਾ, ਹੁਣ ਕੰਮ ਨਹੀਂ ਕਰਾਂਗੇ ਫਿਰ ਹੋਰ ਕੀ ਕਰਾਂਗੇ?
ਹਾਂ, ਨਾ ਮਾੜਾ ਮੋਟਾ ਤਾਂ ਟਾਈਮ ਨਿਕਲ ਸਕਦਾ, ਨਾਲੇ ਉਹ ਜਵਾਕੜੀ ਨੂੰ ਮਿਲਾ ਲਿਆ ਮੈਂ, ਨਾਲੇ ਤੂੰ ਮਿਲਿਆ ਮੈਂ, ਇੰਨੇ ਨਾਲ ਮੇਰੇ ਵੀ ਘਰਦਿਆਂ ਨੂੰ ਐ ਹੋ ਜੇ ਵੀ ਭਾਈ ਇਹਦੇ ਭੈਣ ਭਾਈ ਹੈਗੇ ਆ। ਹੈ, ਆਉਣਾ ਚਾਹੀਦਾ।
ਆਵਾਂਗੇ ਆਵਾਂਗੇ ਆਵਾਂਗੇ।
ਨਾਲੇ ਮਾੜਾ ਮੋਟਾ ਦਸ ਕਿੱਲਿਆਂ ਦਾ ਮਾਲਕ ਆ, ਬਣ ਠਣ ਕੇ ਰਿਹਾ ਕਰ। ਤੂੰ ਘਰੇ ਵੀ ਉਹੋ ਜਿਹਾ ਲੱਗਦਾ ਸੀਰੀ ਜਿਹਾ, ਤੇ ਤੂੰ ਖੇਤਾਂ 'ਚ ਤਾਂ ਲੱਗਣਾ ਹੀ ਲੱਗਣਾ। ਜਾਏ ਖਾਣੇ ਦੇ ਨਾਲੇ ਉਹਦੀ ਜ਼ਿੰਦਗੀ ਬਣਾ ਕੇ ਰੱਖ ਵਿਚਾਰੀ ਦੀ, ਜਵਾਕੜੀ ਦੀ।
ਚੱਲ ਛੱਡ ਤੂੰ, ਕਾਹਨੂੰ ਹੁਣ ਹੋਰ ਹੀ ਵਾਢੇ ਪੈ ਗਈ।
ਲੈ ਰੁਲੇ ਖੁਲੇ ਰਹਿਣਾ ਭਾਈ, ਸੋਹਣੇ ਨਹੀਂ ਲੱਗਦੇ। ਅਗਲਾ ਚਿੱਟੇ ਕੱਪੜੇ ਪਾ ਕੇ ਰੱਖੇ, ਅਗਲਾ ਕਹਿੰਦਾ ਸਰਦਾਰਾਂ ਦਾ ਮੁੰਡਾ ਹੈ, ਦਸ ਕਿੱਲਿਆਂ ਦਾ ਮਾਲਕ ਆ। ਤੂੰ ਤਾਂ ਜੈ ਵੱਡਿਆ ਦਾ ਪੰਜ ਕਿੱਲਿਆਂ ਦਾ ਮਾਲਕ ਵੀ ਨਹੀਂ ਲੱਗਦਾ।
ਉਹ ਚੱਲ ਕੋਈ ਨਾ,
ਹਾਂ, ਆ ਜਿਓ, ਮਾਰਿਆ ਆਇਓ ਗੇੜਾ ਕਿਤੇ।
ਆਵਾਂਗੇ ਆਵਾਂਗੇ, ਵਿਹਲੇ ਹੋ ਜਾਈਏ।
ਹਾਂ, ਚੱਲ ਠੀਕ ਆ। ਕੁੜੇ ਲਿਆ ਛਿੰਦਰੇ ਪਾਣੀ ਧਾਣੀਆਂ ਨੂੰ।
ਚੱਲ ਕੋਈ ਨਾ, ਤੁਸੀਂ ਬੈਠੋ, ਮੈਂ ਲਿਆਉਣਾ ਚਾਹ ਪਾਣੀ, ਦੇਖਦਾ ਕੀ ਕਰਦੀ ਆ।
ਚੰਗਾ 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 ਭਾਈ, ਲਿਆ, ਮੈਂ ਤਾਂ ਆਪ ਥੱਕੀ ਪਈ ਆ, ਬਹੁਤ ਟਾਈਮ ਹੋ ਗਿਆ।
ਅੱਛੀ ਪਈ ਆ, ਆਈ ਆ ਨਾ ਇਹ ਕਰਦੀ। ਉਹ ਕਿੱਥੇ ਆ?
ਹਾਂ ਹਾਂ ਸੀ, ਕੀ ਆ?
ਲੋ ਆਈ ਬੈਠੀ ਆ
ਕੌਣ ਹੈ?
ਫਰੈਂਡ ਥੋੜੀ।
ਉਹ ਜਿੱਦ ਵੀ ਕਰਦਾ ਕਰ ਕੁਛ ਨਹੀਂ। ਆਈ ਬੈਠੀ ਆ, ਉਹ ਆਈ ਬੈਠੀ, ਤੇਰੇ ਕੁਛ ਲੱਗ ਗਈ।
ਚਾਹ ਪਾਣੀ, ਚਾਹ ਪਾਣੀ।
ਮੈਂ ਹੁਣ ਕਿ ਮੈਂ ਕਰਾਂ ਜਾਓ ਬੜੇ ਕੋਲ ਕੋਈ ਮੇਰੇ ਭੈਣ ਦੀ ਸੋਚੀ ਮਾਰਨਾ ਕਿੱਥੇ ਕਰੇਗਾ, ਭੈਣ ਆ ਮੇਰੀ ਉਹ।
ਚਾਹ ਪਹਿਲਾਂ ਦੇਖ ਕੇ ਕੀ ਗੱਲ ਹੈ, ਸੂਟ ਪਾਈ ਬੈਠੀ ਆ, ਮੈਂ ਸੋਹਣੀ ਵਾਲੀ ਲੱਗਦੀ ਆ।
ਗੱਲ ਸੋਹਣੀ ਬਾਹਲੀ ਲੱਗਦੀ ਆ। ਹੁਣ ਲੱਗਦਾ ਮਸ ਕੇ ਚਾਹ ਬਣਦੀ ਹੋਈ ਆ।
ਚਾਹ ਪਾਣੀ ਕਰਦੇ
ਕਿਉਂ ਨਹੀਂ ਆ? ਚਾਹ ਪਾਣੀ ਪਿਆ। ਠੀਕ ਆ, ਤਾਂ ਮੈਂ ਆਪਣੀ ਚਾਹ ਲੈ ਕੇ।
ਤੇ ਕੋਈ ਗੱਲਬਾਤ ਨਹੀਂ ਕਰੀ?
ਹਾਂ। ਕਿਉਂ ਵਨ ਵਨ ਕਰ ਹੋ ਨਾ ਦੀ ਗੱਲ ਕਰਦੇ ਹੋ।
ਕੋਈ ਐ ਨਹੀਂ ਗੱਲ, ਪਿਛਲੀ ਦੀ ਗੱਲ ਕਰਕੇ ਗਈ ਸੀ। ਭੈਣ ਦੀ ਗੱਲ ਉਹ ਕਿੱਥੇ ਤੱਕ ਪਹੁੰਚ ਗਈ ਸੀ, ਹਫ਼ਤਾ ਲੱਗ ਗਿਆ।
ਨਹੀਂ ਕੁਛ ਕਿਹਾ ਮੈंने, ਉਹ ਮੇਰੀ ਨਹੀਂ ਮੈਨੂੰ ਹੁਣ ਕੀ ਦੱਸ ਪਰਸੋਂ ਮਰਜ਼ੀ ਕਰ ਦੇਣਾ ਦੋ ਘੰਟੇ ਅਬਲੀਆਂ ਨੂੰ ਫੋਨ ਆਇਆ ਸੋ ਜਦੋਂ ਮਰਜ਼ੀ ਗੱਲ ਦੇ ਵਿੱਚ ਕੋਈ ਫਿਰ ਵੇਖੀ ਆਪਾਂ ਨੇ ਮਾਰ ਸੀ ਤੇ ਬਸ ਪੜ੍ਹ।
ਅੱਛਾ।
ਹਾਂ ਭੈਣੇ, ਤੂੰ ਕਿਵੇਂ ਝੋਲਾ ਚੱਕ ਲਿਆ?
ਬਸ ਹੁਣ ਜਾਨੀ ਆ ਫਿਰ ਮੈਂ।
ਲੈ, ਤੂੰ ਕਿੱਥੇ ਜਾਂਦੀ ਹੈ?
ਨਾ ਹੁਣ ਮੈਂ ਜਾਨੀ ਆ ਭਾਈ, ਹੁਣ ਤੂੰ ਕਰ ਆਪਦਾ ਕੰਮ ਧੰਦਾ ਤੇ ਬਾਕੀ ਤੂੰ ਰੁਲੀ ਫੁਲੀ ਪਈ ਆ, ਮੇਰਾ ਤਾਂ ਜੀ ਨਹੀਂ ਲੱਗਦਾ ਭਾਈ ਇੱਥੇ, ਸਹੀ ਗੱਲ ਆ।
ਕੋਈ ਰਹੀ ਨੀ ਅੱਜ ਤਾਂ।
ਮੈਂ ਤਾਂ ਪੱਕਾ ਇਰਾਦਾ ਬਣਾ ਕੇ ਸੀ ਰਹਿਣ ਦਾ, ਮੇਰਾ ਤਾਂ ਨਾ ਧੜਕਣ ਉਦੋਂ ਵੀ ਵੱਧ।
ਹਾਂ,
ਮੈਂ ਤਾਂ ਤੈਨੂੰ ਦੇਖ ਦੇਖ ਕੇ ਭਾਈ ਮੇਰਾ ਤਾਂ ਚਿੱਤ ਔਖਾ ਹੁੰਦਾ।
ਲੈ
ਮੈਂ ਤਾਂ ਨਾ ਨਾ ਮੈਂ ਇੱਥੋਂ ਤਾਂ ਕੰਮ ਦੀ ਗੱਲ ਇਹ ਤਾਂ ਤੈਨੂੰ ਦੇਖ ਤੜਕ ਤੜਫਣ ਆਈ ਜਾਂਦੀ ਹੈਗੀ, ਮੈਂ ਕੰਮ ਕੀ ਕਰ ਲੂੰਗੀ?
ਫੇਰ ਕੀ ਹੁੰਦਾ ਰਹੇ ਪਾ ਤੂੰ ਨਾ ਕਰਾਈ ਕੰਮ, ਮੈਂ ਆਪੇ ਕਰ ਲੂੰਗੀ।
ਤੇ ਮੈਂ ਹੁਣ ਜਾਨੀ ਆ ਤੇ ਐਂ ਕਰੀ, ਮੇਰੀ ਸੁਣ ਗੱਲ, ਤੂੰ ਕਰਕੇ ਨਾ ਗੱਲਬਾਤ ਮਾੜੀ ਮੋਟੀ ਫਿੱਕੀ ਜੀ ਪਏ ਨਾ, ਤੇ ਤੂੰ ਮੈਨੂੰ ਕਰਦੀ ਫੋਨ, ਤੇ ਤੂੰ ਆ ਸਕਦੀ ਤਾਂ ਚੱਕੀ ਚੁੰਨੀ ਆ ਜੀ, ਨਹੀਂ ਮੈਨੂੰ ਫੋਨ ਕਰਦੀ, ਮੈਂ ਉਦੋਂ ਹੀ ਆ ਜੀ।
ਹਮ,
ਨਿਬੇੜ ਪਰੇ ਕੰਮ ਇਹਨਾਂ ਨਾਲ, ਚੰਗੀ ਰਹੇਗੀ ਨੇ, ਸਾਰੀ ਉਮਰ ਦਾ ਪਛਤਾਵਾ ਰਹੂ ਤੈਨੂੰ।
ਠੀਕ ਠੀਕ,
ਤੈਨੂੰ ਦੱਸਤੀ ਗੱਲ ਮੈਂ।
ਚੰਗਾ ਠੀਕ ਆ, ਚੰਗਾ।
ਹਾਂ, ਚੰਗਾ ਫਿਰ, ਚੰਗਾ।
ਗੱਲ ਤਾਂ ਠੀਕ ਆ ਭੈਣ ਦੀ। ਜੇ ਹਨਾ ਇਹ ਠੀਕ ਆਏ ਆਏ, ਮੈਂ ਇੱਥੇ ਨੀ ਹਨਾ ਇੰਨਾ ਲੰਗਰ ਪੱਕਦਾ, ਨਹੀਂ ਮੈਂ ਤਾਂ ਚੱਕੂ ਚੁੰਨੀ ਭੈਣ ਕੋਲੇ ਵੱਜੋ।
ਉਹ ਗੱਲ ਸੁਣ,
ਹਾਂ, ਕੀ ਗੱਲ ਹੋ ਗਈ?
ਹੋਈ ਵੇਲੀ ਆ ਥੋੜੀ ਗੱਲ ਕਰਦੀ ਤੇ ਮੇਰੀ ਗੱਲ ਸੁਣ, ਮੈਂ ਚੱਲਿਆ ਖੇਤ ਨੂੰ, ਉਹਦਾ ਕੰਮ ਕਰਨਾ ਲੱਗਾ ਤੇ ਤੂੰ ਨਾਲੇ ਲਈ ਰੋਟੀ, ਨਾਲੇ ਲਈ ਚਾਹ, ਠੀਕ ਆ?
ਬਾਤ। ਹਾਂ, ਫਿਰ ਮੇਰੀ ਗੱਲ ਪਕਾਇਆ ਬੰਦੇ ਨੇ
ਬੰਦੇ ਦਾ ਵੀ ਦੋ ਆ ਗਏ, ਤੂੰ ਠੀਕ ਆ। ਨਾਲੇ ਉਹ ਬਾਗੀ
ਕੌਣ ਦਾ ਮੈਂ ਤਾਂ ਉਹਨੂੰ ਦੇਖ ਕੇ ਹੱਸਦਾ ਕਿਉਂ?
ਆਪਣੇ ਆਈ ਤੇ ਸੀ
ਕੀ ਗੱਲ, ਉਹਦਾ ਨਾਮ ਨੀ ਉਹ ਬਾਗੀ ਮਨ ਬੜੇ ਜਿਤਨਾ ਬੋਲਦਾ ਹੈ ਨਾ ਮੇਰੇ ਉਹ ਸਭ ਤੋਂ ਵਾਲਾ ਨਾ।
ਉਹ ਚੱਲ ਸਭ ਤੋਂ ਮਹਾਰਾਣੀ ਬਾਗੀ।
ਆਹੋ, ਆਈ ਨੀ ਬੋਲ ਸਕਦਾ ਵੀ ਦੋ ਬਾਗੀ।
ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ ਬਾਗੀ।
ਕਿਉਂ?
ਉਹ ਨਹੀਂ, ਵੈਸੀ ਗੱਲ ਕਰਦਾ ਮੈਂ ਤਾਂ, ਚੱਲ ਬਾਗੀ।
ਨਾ ਮੈਂ ਨਾ ਲੱਗ ਜਾਂਦਾ। ਸ਼ੁਕਰ ਸ਼ੁਕਰ ਕਰੀ ਨਾ, ਪਰ ਸ਼ੁਕਰ ਸ਼ੁਕਰ ਕਰੀ ਨਾ, ਗੱਲ ਕੀ?
ਮੈਂ ਤੂੰ ਕੀ ਕਰਨਾ ਉੱਥੇ ਜਾ ਕੇ ਵੀ? ਵੀ ਤੇਰਾ ਬੜਾ ਜੀ ਕਰਦਾ ਜਾਣ ਨੂੰ ਹੈ।
ਜਾਊਂ ਮੈਂ, ਮੇਰਾ ਜੀ ਤਾਂ ਸਾਡੇ ਲਈ ਬਾਹਲਾ ਕੰਮ ਕਰਾਉਂਦੇ, ਦਸ ਦਸ ਕੰਮ ਆਉਂਦੇ ਆ, ਮੈਂ ਤੁਹਾਨੂੰ ਦੱਸ ਦਿੰਦੀ।
ਅੱਛਾ, ਇਹ ਗੱਲ ਹੋਈ ਸੀ ਤੇ ਉਹਦੇ ਚਾਰ ਬੰਦਿਆਂ ਚ ਲੈ ਕੇ ਆਂਦਾ ਤੈਨੂੰ।
ਫਿਰ ਇੰਨਾ ਕੰਮ ਥੋੜੀ ਹੈ, ਕੋਈ ਕੰਮ ਵਾਲੀ ਰੱਖ ਲਓ ਕੋਈ। ਮੈਥੋਂ ਲੋਟ ਆਉਂਦਾ ਹੈਗਾ ਤੁਹਾਡਾ ਕੰਜਰਖਾਨਾ।
ਇਹ ਕੰਮ ਨੂੰ ਕੰਜਰਖਾਨਾ ਦੱਸਦੀਆਂ, ਖਾਣੀ ਕਿੱਥੋਂ ਆ ਗਈ?
ਦੋ ਰੋਟੀਆਂ ਖਾਣੀ ਮੈਂ ਉਹ ਵੀ ਨੀ ਚਲੀ ਜਾਂਦੀਆਂ।
ਦੋ ਰੋਟੀਆਂ ਖਾਣੀਆਂ, ਚੁੱਪ ਕਰਕੇ ਨਾ ਆ ਜੀ ਚੰਗਾ ਰੋਟੀ ਲੈ ਕੇ। ਤੇਰੀਆਂ ਦੋ ਰੋਟੀਆਂ ਨਾਲ ਤਿੰਨ ਰੋਟੀਆਂ ਤੇਰੀਆਂ ਉੱਥੇ ਮੈਂ ਕਰਦਾ।
ਸਾਰੀ ਦਿਹਾੜੀ ਤੂੰ ਸੌਂਦਾ ਵੀ ਤੂੰ ਕਰ, ਧਾਰਾਂ ਵੀ ਤੂੰ ਚੋ, ਗੋਹਾ ਵੀ ਤੂੰ ਚੱਕ, ਕੰਮ ਵਾਲੀ ਰੱਖ ਸਕਦਾ ਮੈਂ ਦੱਸ ਕਿੱਥੋਂ ਨੀ ਕੰਜਰਖਾਨਾ ਹੁੰਦਾ ਨਾ।
ਉਹ ਪਤਲੀ ਪਤੰਗ ਪਾਈ ਵੀਣੀ ਵਿੱਚ ਵੰਗ, ਗੋਰਾ ਚਿੱਟਾ ਰੰਗ ਉੱਤੋਂ ਮੋਤੀਆਂ ਦੇ ਦੰਦ, ਜਦੋਂ ਹੱਸਦੀ ਤੇ ਲੱਗੇ ਗੁਲਕੰਦ ਵਰਗੀ, ਹੱਸਦੀ ਤੇ ਲੱਗੇ ਗੁਲਕੰਦ ਵਰਗੀ। ਅਮਲੀ ਨੇ ਰੰਨ ਪੱਟੀ, ਅਮਲੀ ਨੇ ਰੰਨ ਪੱਟੀ ਭੰਗ ਵਰਗੀ, ਅਮਲੀ ਨੇ ਰੰਨ ਪੱਟੀ ਭੰਗ ਵ- ਗੁਰ ਫਿੱਟੇ ਮੂੰਹ ਤੇਰੇ ਲੱਗਦੇ ਆ ਭੰਗ ਦਿਆ। ਗਾਣਾ ਤਾਂ ਤੂੰ ਗਾਈ ਜਾਂਦਾ ਵੀ ਅਮਲੀ ਨੇ ਰੰਨ ਪੱਟੀ ਭੰਗ ਵਰਗੀ, ਹੈਂ ਪੱਟੀ ਕੀ ਸਵਾਹ ਸੱਤਾ ਚੁੱਲ੍ਹੇ, ਜੇ ਪੱਟੀ ਹੁੰਦੀ ਤੇਰਾ ਵਿਆਹ ਨਾ ਹੋ ਜਾਂਦਾ। ਚੱਲ ਕੋਈ ਨੀ, ਦੇਖਦੇ ਚੱਲ ਇੱਧਰ ਨੂੰ ਚੱਲਦੇ ਆ, ਖਬਰ ਇੱਥੇ ਰੋਡ ਤੇ ਕੋਈ ਨਾ ਕੋਈ ਮਿਲ ਜੇ, ਦੇਖਦੇ ਚੱਲ। ਆ ਕਿਹੜੀ ਤੁਰੀ ਆਉਂਦੀ ਆ? ਆਹਾ ਹਾ ਹਾ, ਇਹ ਤਾਂ ਸੂਰਜ ਕਿਹੜੇ ਪਾਸੋਂ ਨਿਕਲਿਆ? ਦੇਖਦੇ ਚੱਲ ਕੇ ਨੂੰ ਦੇਖਦੇ ਚੱਲ। ਸੱਤ ਸਤਿ ਸ੍ਰੀ ਅਕਾਲ ਸੱਤੋ ਜੀ।
ਵੇ ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ ਬੋਲਣਾ ਕਿ ਜੱਫੇ ਪਾਉਣਾ ਹੈ?
ਓਹੋ, ਕਮਾਲ ਕਰਤੇ ਤੇ ਜੱਫੇ ਪਾਉਣਾ ਹੈ ਤਾਂ ਮੈਂ ਜੱਫਾ ਪਾਇਆ ਹੀ ਨਹੀਂ, ਤੂੰ ਤਾਂ ਪਹਿਲੇ ਉਹ ਕਰਨ ਲੱਗੀ।
ਹਾਂ, ਆਏ ਸਤਿ ਸ੍ਰੀ ਅਕਾਲ ਬੁਲਾਉਂਦੇ ਹੁੰਦੇ ਨੇ ਫਿਰ।
ਓਹੋ,
ਹਾਂ
ਸਾਲੀਏ ਨੀ ਸਾਲੀਏ ਨੀ ਅੱਧੇ ਘਰ ਵਾਲੀਏ ਨੀ ਸੋਹਣੀਏ ਨੀ ਬਾਲੀਏ।
ਵੇ ਫੋਟ ਸਾਲੀ ਵਾਲੇ ਦੀ ਸਾਲੀ, ਤੂੰ ਮੇਰਾ ਕੀ ਸਾਲਾ ਲੱਗਦਾ ਹੈ?
ਓਹੋ, ਓਏ ਤੂੰ ਤਾਂ ਐਵੇਂ ਗੁੱਸਾ ਕਰ ਗਈ ਤੇ ਤੂੰ ਹੈਗੀ ਮੇਰੇ ਭਾਈ ਦੀ ਸਾਲੀ, ਉਹਦੀ ਸਾਲੀ ਮੇਰੀ ਸਾਲੀ ਕੀ ਫਰਕ ਆ?
ਹਾਂ ਹਾਂ,
ਘਰ ਦੀ ਗੱਲ ਕਰੀ ਆ।
ਫਰਕ ਕਿਉਂ ਨਹੀਂ? ਫਰਕ ਤਾਂ ਹੁੰਦਾ ਹੀ ਹੈ, ਫਰਕ ਕਿਵੇਂ ਨਾ ਹੋਵੇ?
ਹਾਂ ਨਾ ਸੱਤੋ ਸੱਤੋ ਮੇਰੀ ਗੱਲ ਸੁਣ ਤੂੰ, ਨਾ ਤੁਹਾਨੂੰ ਕੋਈ ਹੋਰ ਮੁੰਡਾ ਹੀ ਨਹੀਂ ਮਿਲਿਆ ਹੈ?
ਬਾਹਰ ਹਾਂ ਸੁਣਾ।
ਤੁਸੀਂ ਆਪਦੀ ਕੁੜੀ ਡੋਬਤੀ।
ਬੇ ਕੀ ਕਰ ਮੈਂ, ਮੇਰੇ ਮਾਂ ਪਿਓ ਦਾ ਬੇੜਾ ਬਹਿ ਗਿਆ ਭਾਈ, ਕੀ ਕਰਾਂ ਮੈਂ?
ਹਾਂ ਓਏ ਉਹਦਾ ਬੰਦੇ ਇੱਕ ਨੰਬਰ ਦੇ ਬੇਕਾਰ ਨੇ ਹੈ, ਕਿਸੇ ਚੱਜ ਮੇਰੇ ਵਰਗੇ ਬੰਦੇ ਨੇ ਵਿਆਹੀ ਹੁੰਦੀ। ਆਹਾ ਹਾ
ਪਹਿਲਾਂ ਪਤਾ ਹੀ ਨਹੀਂ ਸੀ ਤੇਰਾ, ਫਿਰ ਤੇਰੇ ਵੀ ਵਿਆਹ ਕਿ ਤੇਰੇ ਉਦੋਂ ਵੀ ਮਗਰ ਡੋਬ ਦਿੰਦੇ, ਅਮਲੀ ਦੇ ਲੜ ਲਾ ਕੇ ਬੇੜੀ ਡੋਬ ਤੇ ਫਿਰ ਉਹ ਕੰਮ ਹੋ ਜਾਣਾ ਸੀਗਾ।
ਹਾਂ ਲੈ ਆਖੇ ਆ ਕਰ ਲੋ ਜੀ ਗੱਲ, ਅਖੇ ਮਿਲੀ ਦੇ ਰਾਜਾ ਕਿ ਬੇੜੀ ਡੋਬਤੀ।
ਲਾਹੌਰ
ਓਏ ਮੈਂ ਤਾਂ ਉਹ ਫੀਮ ਦੀ ਡੱਬੀ ਵਾਂਗੂ ਰੱਖਦਾ, ਡੱਬੀ ਵਾਂਗੂ ਸਾਹ ਕੇ ਵਿੱਚ ਪਾ ਕੇ ਇੱਥੇ।
ਮੈਂ ਕੀ ਕਰਾਂ? ਆ ਮੇਰੀ ਮਾਂ ਬੂਟੇ ਲਾ ਗਈ, ਮੈਨੂੰ ਜ਼ਿੰਮੇਵਾਰੀਆਂ ਦੇ ਗਈ, ਉਹਦੇ ਕਿਸੇ ਥਾਂ ਤੇ ਮੈਨੂੰ ਆਉਣਾ ਜਾਣਾ ਜਾ ਕੇ ਆਈ ਹਾਂ ਹੁਣ ਮੈਂ, ਬਥੇਰਾ ਦਿਲ ਦੁਖੀ ਹੋਇਆ।
ਆਹਾ ਜਲਦੀ ਤੇ ਜਲਦੀ। ਅੱਛਾ ਅੱਛਾ,
ਆਹ ਜਵਾਕੜੀ ਫਿਰਦੀ ਆ ਗੋਹੇ ਕੂੜੇ ਚ ਰੁਲਦੀ, ਦੱਸ ਕੀ ਦਸ ਕਿੱਲਿਆਂ ਨੂੰ ਅਸੀਂ ਅੱਗ ਲਾਉਣੀ ਆ।
ਵਾਹ, ਇਹੋ ਜਿਹੇ ਕਿੱਲਿਆਂ ਨੂੰ ਫੂਕਣਾ ਦੱਸ, ਕਮਾਲ ਦੀ ਗੱਲ ਹੈ, ਤੂੰ ਕੁੜੀ ਦਾ
ਚੱਜ ਦਾ ਕੋਈ ਕੱਪੜਾ ਨਹੀਂ ਪਾਉਣਾ, ਕੋਈ ਪਹਿਨਣਾ ਨਹੀਂ, ਆਉਣ ਨਹੀਂ ਦਿੰਦੇ, ਕਿਤੇ ਜਾਣ ਨਹੀਂ ਦਿੰਦੇ ਬੇੜਾ ਬੈਠੇ ਵਾਲੇ।
ਤੂੰ ਐਂ ਕਰ, ਮੇਰਾ ਕਿਸੇ ਪਾਸੇ ਵਿਆਹ ਵੂ ਕਰਾ ਦੇ, ਮੇਰਾ ਵੀ ਔਖਾ ਹੋਇਆ ਪਿਆ।
ਹਾਂ, ਤੇ ਫਿਰ ਹੁਣ ਇਹਦਾ ਕੀ ਹੱਲ ਕਰੀਏ? ਕੋਈ ਗੱਲਬਾਤ ਤੋਂ ਪਿੰਡ ਦਾ ਬੰਦਾ ਇਹਨਾਂ ਦੇ ਦਾ, ਕਿਵੇਂ ਨੇ ਬੰਦੇ ਇਹ, ਕਿਵੇਂ ਲੋਟ ਕਰੀਏ?
ਮੈਂ ਤਾਂ ਤੁਹਾਨੂੰ ਦੱਸਿਆ ਵੀ ਤੇ ਬੰਦੇ ਨਹੀਂ ਕਰਨੇ ਆਏ ਤਾਂ ਚੱਲ ਕੋਈ ਗੱਲ ਨਹੀਂ, ਆਏ ਤਾਂ ਤੇਜੇ ਅਮਲੀ ਕੋਲੇ ਸਾਰੇ ਜੁਗਾੜਮੈਂਟ ਨੇ।
ਅੱਛਾ
ਮੈਂ ਤੈਨੂੰ ਵਧੀਆ ਸਕੀਮ ਲਾ ਕੇ ਦੱਸੂਗਾ ਤੇ ਪਾ ਤੂੰ ਕੋਈ ਮੇਰੇ ਵਾਸਤੇ ਪੂਲਾ ਦੇਖ ਘੈਂਟ ਜਿਹਾ।
ਅੱਛਾ, ਤੈਨੂੰ ਤਾਂ ਆਪ ਦੀ ਅੱਗ ਲੱਗੀ ਪਈ ਹੈ ਤੇ ਤੈਨੂੰ ਵੀ ਕਰਵਾ ਦੂੰਗੀ।
ਓਹੋ,
ਪਹਿਲੇ ਇਹਨਾਂ ਦਾ ਤਾਂ ਜਵਾਕੜੀ ਦਾ ਕੋਈ ਨਿਬੇੜਾ ਕਰੀਏ।
ਨਵੇੜ ਦਾਂਗੇ, ਨਵੇੜ ਦਾਂਗੇ। ਚੱਲ ਮੈਂ ਜਾਂਦਾ, ਮੈਨੂੰ ਕੰਮ ਬਹੁਤ ਹੈ।
ਬਸ ਠੀਕ ਆ, ਚੰਗਾ।
ਹਾਂ ਲੈ ਆ ਕਰ ਲਓ ਜੀ ਗੱਲ। ਹੈ ਤੂੰ ਹੁਣ ਵਿਹਲੀ ਐ, ਮੈਨੂੰ ਤਾਂ ਸੌ ਕੰਮ ਐ, ਇਹ ਮੈਨੂੰ ਕਿਹੜੇ ਡੋਲੇ ਦਵਾਊਗੀ। ਮੈਨੂੰ ਇਹ ਲੋਕਾਂ ਦੀ ਸਮਝ ਨਹੀਂ ਆਉਂਦੀ ਹੈ। ਪਹਿਲਾਂ ਤੁਸੀਂ ਅੱਖਾਂ ਬੰਦ ਕਰਕੇ ਮੁੰਡੇ ਨਾਲ ਵਿਆਹ ਕਰ ਦਿੰਦੇ, ਮੁੜ ਕੇ ਤੁਸੀਂ ਵਿੱਚ ਨੁਕਸ ਕੱਢਦੇ ਆ, ਭਾਈ ਇਹ ਸ਼ਰਾਬੀ ਆ, ਇਹ ਦਾਰੂ ਪੀਂਦਾ, ਇਹ ਸਾਡੀ ਕੁੜੀ ਨੂੰ ਕੁੱਟਦਾ, ਇਹ ਫਲਾਨਾ, ਇਹ ਢਿਮਕਾ ਹੈ। ਵੀ ਜਦੋਂ ਤੁਸੀਂ ਉਹਨੂੰ ਦੇਖਣ ਜਾਂਦੇ ਹੋ, ਉਹਦੇ ਨਾਲ ਪੁੱਛਣ ਵਾਲਾ ਹੋਵੇ ਵੀ ਅੱਖਾਂ ਬੰਦ ਹੁੰਦੀਆਂ, ਕਮਾਲ ਕਰੀ ਜਾਂਦੇ ਹੋ। ਚੱਲ ਕੋਈ ਗੱਲ ਨਹੀਂ, ਮੇਰੇ ਨਸੀਬਾਂ 'ਚ ਮੈਨੂੰ ਲੱਗਦਾ ਜਨਾਨੀ ਲਿਖੀ ਨਹੀਂ ਹੋਈ। ਚੱਲ ਤੇਜਾ ਸਿੰਘ ਚੱਲੀਏ।
ਨਹੀਂ ਨਹੀਂ ਭੈਣੇ, ਸਾਰਾ ਦਿਨ ਕੰਮ ਹੀ ਨਹੀਂ ਨਿਬੜਦੇ। ਆਹ ਕਰ ਲਾ, ਉਹ ਕਰ ਲਾ, ਉਹ ਕਰ ਲੈ। ਲਓ ਵਿਚਾਰੀ ਉਹ ਜੀਤੋ ਕਹਿ ਕੇ ਗਈ ਸੀ ਵੀ ਆਪਣੇ ਦੀਪੂ ਆਇਆ ਵਿਆ, ਕੋਈ ਸੂਟ ਸਾਟ ਲੈ ਆਈਏ। ਮੈਂ ਵੀ ਉਹਨੂੰ ਕਿਹਾ ਸੀ ਵੀ ਚੱਲਦੀਆਂ, ਇੱਕ ਸੂਟ ਅਸੀਂ ਧੋ ਲੈਨੇ, ਇਹੀ ਪਾ ਲੈਣੇ, ਨਾ ਕੋਈ ਮੋਟਾ ਸਿਆਲ ਦਾ ਮਹੀਨਾ। ਕੀ ਕਰੀਏ, ਦੇਖਦੀ ਆ ਕੀ ਆ। ਇੱਕ ਉਹ ਜਵਾਕੜੀ ਜੀ ਦੀ ਭੈਣ ਦੀ ਟੈਨਸ਼ਨ ਬੜ ਬੜ ਖਾਂਦੀ ਆ, ਪਤਾ ਨੀ ਕਿਵੇਂ ਹੋਊਗੀ ਕਿਵੇਂ ਨਾ ਹੋਊ, ਬਸ ਉਧਰ ਹੀ ਸੁਰਤ ਹੋਈ ਰਹਿੰਦੀ ਆ। ਇੱਕ ਉਹਨਾਂ ਨੰਗਾ ਨੇ ਲੈ ਲਈ ਉਹ ਹੱਥ ਕਰਕੇ ਵਿਚਾਰੀ। ਦੇਖਦੇ ਆ ਕੀ ਬਣਦਾ ਕੀ ਨਹੀਂ ਬਣਦਾ, ਬਸ ਫਿਕਰ ਹੀ ਹੋ ਜਾਂਦਾ ਸਾਰਾ ਦਿਨ। ਕੀ ਕਰਾਂ? ਉਹਦਾ ਫੋਨ ਕਿਹਦਾ ਆ ਗਿਆ? ਆਏ ਹਾਏ, ਸੁੱਖ ਦਾ ਹੋਵੇ ਭਾਈ। ਹਾਂ ਲੈ, ਉਸੇ ਦਾ ਹੀ। ਹੈਲੋ, ਹਾਂ ਕਿਵੇਂ ਆ ਭੈਣੇ? ਠੀਕ ਆ? ਅੱਛਾ, ਬੋਲ ਜਾ ਤਾਂ ਮੈਨੂੰ ਠੀਕ ਲੱਗਦਾ ਨਹੀਂ ਤੇਰਾ, ਸੁੱਖ ਸ਼ਾਂਤੀ ਵੀ ਆ? ਅੱਛਾ, ਹੋ ਗਿਆ ਉਹੀ ਕੰਮ ਜਿਹੜਾ ਮੈਂ ਕਿਹਾ ਸੀ ਤੈਨੂੰ, ਹੋ ਗਈ ਗੜਬੜ? ਚੱਲ ਕੋਈ ਨੀ, ਮੈਂ ਆਉਣੀ ਆ ਫਿਰ, ਮੈਂ ਲੈਣੀ ਆ ਖਬਰ ਸਾਰੇ ਨਾ। ਚੱਲ ਠੀਕ ਆ, ਚੰਗਾ, ਕੱਟ ਫੋਨ ਫਿਰ, ਮੈਂ ਆਉਣੀ ਆ ਹੁਣੇ। ਬਾਲੇ ਸਿਆਣੇ ਕਿੱਥੋਂ ਸਿਰੇ ਚੜੇ ਨੇ ਭੈਣ ਚੋਦ ਇਹ ਕੁੱਤੇ। ਆਉਣ ਦੇ ਕੰਮ ਹੀ ਆਉਣੀ ਆ ਮੈਂ, ਕੋਈ ਫਿਕਰ ਨਾ ਕਰ ਤੇ ਤੂੰ ਬੋਲੀ ਨਾ, ਘਰੋਂ ਨਾ ਹਿੱਲੀ। ਆ ਗਈ ਬਸ, ਮੈਂ ਹੁਣੇ ਹੀ ਆਈ, ਕੱਟ ਫੋਨ।
ਇਹ ਆ ਕੀ ਹੋਈ ਜਾਂਦਾ? ਓਏ ਹੋਏ, ਆ ਤਾਂ ਵੀ ਲੱਗਦਾ ਤੇਜਾ ਸਿਆਂ ਮਹਾਭਾਰਤ ਦਾ ਯੁੱਧ ਛਿੜਿਆ ਲੱਗਦਾ। ਆ ਨਾਲ ਵਾਲੀ ਕਿਹੜੀ ਆ? ਐ ਇਹ ਤਾਂ ਮੈਨੂੰ ਸੱਤੋ ਲੱਗਦੀ ਐ। ਅੱਜ ਤਾਂ ਵੀ ਬਾਹਲੀ ਭੱਖੀ ਲੱਗਦੀ ਮੈਂ ਤਾਂ। ਆ ਕੋਈ ਗੱਲ ਨਹੀਂ, ਡਰੀ ਨਾ ਸੱਤੋ, ਮੈਂ ਤੇਰੇ ਨਾਲ ਆ, ਚੱਕ ਦੇ ਫੱਟੇ ਕਰਾਂ। ਖੜ ਜਾ, ਮੈਂ ਆਉਣਾ, ਖੜ ਜਾ, ਮੈਂ ਆਉਣਾ, ਮੈਂ ਆਉਣਾ, ਡਰਨ ਦੀ ਲੋੜ ਨਹੀਂ। ਇੱਧਰ ਨਹੀਂ ਆਉਣਾ, ਇੱਧਰ
ਖੜੀਓ।
ਕਿਉਂ?
ਨਾ ਤੈਨੂੰ ਮੈਂ ਕੀ ਕਹਿ ਕੇ ਗਿਆ ਸੀਗਾ?
ਕੀ ਕਹਿ ਗਿਆ ਸੀ ਮੈਨੂੰ?
ਮੈਂ ਤੈਨੂੰ ਰੋਟੀ ਨੂੰ ਕਹਿ ਕੇ ਗਿਆ ਸੀਗਾ।
ਮੈਂ ਤੇਰੇ ਪੱਕਦੀ ਰੋਟੀ ਰੋਟੀ ਲੰਗਰ ਤੁਹਾਡਾ।
ਹੱਥ ਤੇ ਨਹੀਂ ਪੱਕਦੀ ਰੋਟੀ, ਇਹ ਕੀ ਮਤਲਬ ਹੈ ਬੋਲਣ ਦਾ?
ਕਿਉਂ, ਮਤਲਬ ਕੀ ਹੋਇਆ? ਨਾ ਤੂੰ ਹੁਣ ਤੂੰ ਅਹ, ਰੱਖ ਨੀ ਸਕਦਾ ਰੋਟੀ ਵਾਲੀ, ਕੰਮ ਵਾਲੀ ਰੱਖ ਲੈ ਹੁਣ। ਉਹ ਕੂੜਾ ਵੀ ਮੈਂ ਸਿੱਟਾਂ, ਧਾਰਾ ਵੀ ਮੈਂ ਚੋਵਾਂ ਹੈ, ਰੋਟੀ ਵੀ ਮੈਂ ਲਾਹਾਂ, ਖੇਤ ਵੀ ਮੈਂ ਫੜਾ ਕੇ ਆਵਾਂ। ਕਿੱਧਰ ਕਿੱਧਰ ਹੋਣਾ?
ਫਿਰ ਹੋਰ ਕੌਣ ਫੜਾ ਕੇ ਆਊਗਾ? ਹੋਰ ਕੌਣ ਫੜਾ ਕੇ ਆਊਗਾ ਵੀ?
ਹੋਰ ਕੌਣ ਫੜਾ ਕੇ? ਕਦੇ ਪੁੱਛਿਆ ਵੀ ਠੀਕ ਆ ਤੂੰ?
ਠੀਕ ਆ ਤੂੰ, ਠੀਕ ਤਾਂ ਹੈਗੀ ਆ।
ਦਵਾਈ ਦਵਾਈ ਨਹੀਂ ਦਵਾਉਣੀ, ਬੂਟੀ ਨਹੀਂ ਦਵਾਉਣੀ।
ਕੀ ਹੋਇਆ ਤੈਨੂੰ? ਖਾਣੀਆਂ ਪੀਣੀਆਂ ਦੜਕਾਉਣੀ ਹੈਗੀ, ਚੰਗਾ ਦੁੱਧ ਪੀਣੀ ਹੈਗੀ।
ਦੁੱਧ ਪੀਣੇ ਚੰਗਾ, ਤੁਸੀਂ ਦੁੱਧ ਕਿੱਥੇ ਪੀਂਦੇ? ਨਾ ਚੱਕ ਕੇ ਪਾ ਦੇਣੇ ਢੋਲ ਵਾਲੇ ਨੂੰ, ਪੀਣ ਨੀ ਦਿੰਦੇ ਤੁਸੀਂ ਦੁੱਧ।
ਉਹ ਵਾਲੇ ਨੂੰ ਬਾਅਦ ਉਹਦੇ ਚਾਰ ਬੰਦੇ ਤੂੰ ਮੇਰੀ ਬੇਇੱਜ਼ਤੀ ਕਰਾ ਕੇ ਰੱਖਤੀ ਹੈ। ਅਗਲੇ ਮੈਨੂੰ ਪੁੱਛੀ ਜਾਂਦੇ ਬਾਰੀ ਬਾਰੀ।
ਕਰਾਤੀ ਉਹਦੀ ਚਾਰ ਬੰਦੇ ਚ ਬੇਇੱਜ਼ਤੀ ਮੈਥੋਂ। ਮੈਂ ਤਾਂ ਮੇਰੀ ਭੈਣ ਸੱਦੀ ਹੈਗੀ, ਆਉਂਦੀ ਆ। ਮੈਂ ਨਹੀਂ ਕਰਨੀ।
ਕੋਈ ਨਾ ਆ ਲੈਂਦੇ ਆਹ ਜੇ ਤੁਰੀ ਵੀ ਆ ਕਰ ਲੈ, ਯਾਦ ਯਾਦ ਕਰੇ ਸ਼ੈਤਾਨ ਨੂੰ ਨੀ।
ਹਾਂ, ਮੈਨੂੰ ਨੀ ਪਤਾ।
ਕੀ ਗੱਲ ਹੋ ਗਈ? ਕੀ ਕਿਚਰ ਕਿਚਰ ਲਾਈ ਆ? ਉਹੀ ਕੰਮ ਕਰ ਲਿਆ?
ਇਹਨੂੰ ਪੁੱਛ ਲੈ ਇਹਨੂੰ।
ਕੀ ਪੁੱਛਾਂ ਮੈਂ ਇਹਨੂੰ? ਆ ਰੋਈ ਜਾਂਦੀ ਐ ਖੜੀ, ਜੇ ਕੁਛ ਕਿਹਾ ਹੋ ਫੇਰ ਹੀ ਐ।
ਮੈਂ ਨਹੀਂ ਰਹਿਣਾ ਹੈਗਾ।
ਅੱਗੇ ਵੀ ਫੋਨ ਤੇ ਤੈਨੂੰ ਸਾਰਾ ਕੁਝ ਦੱਸਦੀ ਹੈਗੀ, ਹੁਣ ਪੁੱਛ, ਹੁਣ ਪੁੱਛ ਮੇਰੇ ਸਾਹਮਣੇ।
ਹਾਂ, ਦੱਸਦੀ ਐ। ਫਿਰ ਪੁੱਛਣਾ। ਹਾਂ, ਕੀ ਗੱਲ ਹੋਈ ਪੁੱਤ?
ਬਸ ਮੈਂ ਨਹੀਂ ਰਹਿਣਾ ਹੈਗਾ।
ਕਾਹਤੋਂ ਨੀ ਰਹਿਣਾ? ਕੀ ਗੱਲ ਹੋ ਗਈ?
ਨਾ ਤਾਂ ਇਹ ਕੰਮ ਵਾਲੇ ਆਖਦੇ ਸਾਰਾ ਕੰਮ ਮੈਥੋਂ ਕਰਾਉਂਦੇ ਨੇਗੇ, ਆ ਨੌਕਰਾਂ ਵਾਂਗੂ ਰੱਖਦੇ ਆ ਮੈਨੂੰ।
ਦੱਸ ਭਾਈ, ਕੀ ਗੱਲ?
ਘਰ ਦਾ ਕੰਮ ਕੰਮ ਕਰਦੇ ਕੋਈ ਨੌਕਰ ਹੁੰਦਾ ਗਾ?
ਲੈ
ਨਾ ਨੌਕਰ ਤਾਂ ਨਹੀਂ।
ਚਾਰ ਬੰਦਿਆਂ ਦੀ ਰੋਟੀ ਨਾ ਸਕਦੀ, ਫਿਰ ਹੋਰ ਇਹ ਕੀ ਕਰੂਗੀ?
ਵੇ ਤੂੰ ਚਾਰ ਕੋਈ ਨਾ ਵੀਹ ਵੀਹ ਬੰਦਿਆਂ ਦੇ ਤੁਹਾਡਾ ਲੰਗਰ ਪਕਾਉਂਦੇ ਆ, ਤੁਹਾਡੇ ਸਿਆਪੇ ਕਰਦੀ ਆ ਇਹ, ਧਾਰਾਂ ਡੋਕੇ ਕੱਢਦੀ ਆ, ਸਾਂਭਦੀ ਆ। ਰੋ- ਅੱਛਾ, ਰੋਟੀ ਪਕਾ ਤਾਂ ਦਿੰਦੀ ਆ, ਲਿਜਾ ਤਾਂ ਸਕਦੇ ਹੋ ਆਪ ਤੁਸੀਂ ਖੇਤਾਂ 'ਚ। ਉਹ ਵੀ ਇਹ ਲੈ ਕੇ ਜਾਵੇ, ਫੇਰ ਵੀ ਨੀ ਇਹ ਕੰਮ
ਫੇਰ ਵੀ ਕਹਿੰਦੀ ਖੇਤ ਰੋਟੀ ਦੇ ਦੇ।
ਉਹ ਜੇ ਖੇਤ ਆ ਜੂਗੀ, ਰੋਟੀ ਫੜਾਏ ਤਾਂ ਕੀ ਹੋ ਜੂ, ਅੱਧੀ ਰਹਿ ਜੂ ਇਹ।
ਕਰਦੀ। ਕਿਉਂ? ਹੁਣ ਗਏ ਜਮਾਨੇ ਅਗਲੇ ਖੇਤਾਂ ਵਾਲੇ ਟੋਕਰੇ ਚੱਕਣ ਵਾਲੇ। ਅੱਗੇ ਸੀ ਚੱਕ ਚੱਕ ਜਾਂਦੇ ਹੁੰਦਾ, ਹੁਣ ਤਾਂ ਘਰ ਦਾ ਹੀ ਕੰਮ ਮਸਾਂ ਹੁੰਦਾ।
ਚੱਲ ਦੀਦੀ ਬਸ।
ਬਸ ਮੈਂ ਇਹਨੂੰ ਲੈ ਕੇ ਜਾਂਦੀ ਆ ਤੇ ਆਪਦਾ ਇੰਤਜ਼ਾਮ ਆਪਦਾ ਆਪ ਕਰੋ, ਕੋਈ ਲੋੜ ਨਹੀਂ।
ਹੁਣ ਤੂੰ ਲੈ ਚੱਲੀ?
ਬਸ ਮੈਂ ਤਾਂ ਹੁਣ ਆਉਣਾ ਨਹੀਂ।
ਮੈਂ ਲੈ ਚੱਲੀ, ਤੇਰੇ ਕੋਲੇ ਕਾਗਜ਼ ਆ ਜਾਣਗੇ ਤਲਾਕ ਦੇ, ਤੇ ਆਪਦਾ ਚੁੱਪ ਕਰਕੇ ਉਹਨਾਂ ਤੇ ਦਸਤਖਤ ਕਰਦੇ।
ਹਾਂ,
ਅਸੀਂ ਜਿਵੇਂ ਮਰਜ਼ੀ ਰੱਖੀਏ ਨਾ ਰੱਖੀਏ, ਤੂੰ ਆਪਦਾ ਮੌਜਾ ਕਰ ਤੇ ਬੁੱਲੇ ਵੱਢ, ਕਿਸੇ ਨੂੰ ਰੱਖ, ਕਿਸੇ ਨੂੰ ਨਾ ਰੱਖ।
ਚੱਲ ਫਿਰ ਜਾ, ਲੈ ਜਾ, ਲੈ ਜਾ ਇਹਨੂੰ।
ਬਸ ਕੋਈ ਨੀ।
ਦੇਖਦਾ ਮੈਂ ਕਿੰਨਾ ਕੁ ਟਾਈਮ ਰੱਖਦੀ ਐ ਤੂੰ ਇਹਨੂੰ। ਉਹਨੂੰ ਐਂ ਦਾ ਕੀ ਸਿੱਖਿਆ ਦੇਣੀ ਸੀ, ਤੂੰ ਘਰ ਵਸਾ ਆਪਦੇ, ਰੋਟੀ ਪਾਣੀ ਬਣਾ ਲੈ, ਤੁਰ ਜੇ ਲੈ। ਅਸਾਂ ਇਹਦਾ ਇਹਨਾਂ ਨੇ ਮਿਲੀਆਂ ਭੁਗਤੀਆਂ ਨਹੀਂ ਆ। ਸਹੀ ਗੱਲ ਆ ਸਿਆਣੇ ਦੀ, ਜਿੰਨੇ ਚਿਰ ਤੇਰੇ ਵਰਗੀਆਂ ਭੈਣਾਂ ਨੇ ਜਾਂ ਮਾਵਾਂ ਨੇ ਨਾ, ਉਹਨਾਂ ਚਿਰ ਜਨਾਨੀਆਂ ਨਹੀਂ ਘਰ ਵਸਾ ਸਕਦੀਆਂ। ਹੁਣ ਨਾ ਮੁੜੀ, ਕੋਈ ਗੱਲ ਨਹੀਂ, ਦੇਖ ਲਾਂਗੇ। ਸੱਚੀ
ਸਤਿ ਸ੍ਰੀ ਅਕਾਲ ਜੀ।
ਬਸ ਠੀਕ ਆ।
ਇਹ ਕੀ ਗੱਲ ਹੋ ਗਈ? ਬੜਾ ਰੌਲਾ ਜਿਹਾ ਪਾਇਆ ਸੀ।
ਇਹਨੂੰ ਪਤਾ ਹੀ ਹੈ ਤੂੰ ਪਿੰਡ ਚ ਰਹਿਣਾ, ਤੁਹਾਡੇ ਪਿੰਡ ਦੀ ਗੱਲਬਾਤ ਆ, ਸਭ ਤੋਂ ਪਹਿਲਾਂ ਤਾਂ ਤੈਨੂੰ ਪਤਾ ਹੋਣਾ ਚਾਹੀਦਾ। ਅੱਜ ਪਤਾ ਲੈਣ ਆ ਗਿਆ, ਉਹ ਪੁੱਛਦਾ ਨਹੀਂ, ਤੈਨੂੰ ਪਤਾ ਹੀ ਹੈ ਵੀ ਕੀ ਹਾਲ ਕਰਦੇ ਆ ਜਵਾਕੜੀ ਨਾਲ।
ਅੱਛਾ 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 ਅੱਛਾ।
ਹਾਂ,
ਲੈ ਮੈਂ ਤਾਂ ਤੈਨੂੰ ਕਹਾ- ਉਦੋਂ ਹੀ ਕਿਹਾ ਸੀ ਵੀ ਇਹ ਤਾਂ ਬੰਦੇ ਜਮਾ ਬੇਕਾਰ ਨੇ।
ਤੇ ਫਿਰ ਉਹ ਮੁੜ ਕੇ ਤੈਂ ਕਿਹੜਾ ਸਾਹਮਣੇ ਨਾਲ ਕੋਈ ਗੱਲ ਕੀਤੀ? ਆਹ ਦੇਖ ਲੈ ਕੀ ਹਾਲ ਜਵਾਕੜੀ ਦਾ ਹੋਇਆ ਪਿਆ। ਸਾਰਾ ਦਿਨ ਪਸ਼ੂ ਢਾਂਡੇ, ਰੋਟੀ ਲੈ ਜਾ ਖੇਤੋਂ, ਚਾਹ ਲੈ ਜਾ, ਆਹ ਕੰਮ ਬਸ ਕਰੀ ਜਾਂਦੇ ਨੇ।
ਅੱਛਾ
ਆਹ ਹਾਲ ਕੀ ਹੋਇਆ ਤਾਂ ਲੈ ਕੇ ਜਾਨੀ ਆ ਭਰਾਵਾ ਨੂੰ। ਹਾਂ, ਨਾ ਮੈਂ ਨਹੀਂ ਤੋਰਦੀ ਮੁੜ ਕੇ।
ਅੱਛਾ, ਲੈ ਕੇ ਜਾਣੀ ਲੈ। ਓਹੋ, ਮੇਰੀ ਗੱਲ ਤਾਂ ਸੁਣ ਲੈ।
ਹਾਂ,
ਦੇਖ, ਜੇ ਮੇਰੇ ਮਗਰ ਲੱਗਦੀਆਂ ਲੈ ਜਾ, ਬਸ ਇਦੋਂ ਮੁੜ ਕੇ ਕੁੜੀ ਨੂੰ ਭੇਜੀ ਨਾ।
ਨਾ ਅਸੀਂ ਨਹੀਂ ਭੇਜਦੇ। ਹਾਂ, ਬਸ ਠੀਕ, ਬਸ ਠੀਕ ਹੈ।
ਹਾਂ, ਭੇਜਣ ਦੀ ਲੋੜ ਨਹੀਂ, ਕੁੜੀ ਆਏ ਨਾ ਬਾਈ ਨਾ, ਲੈ ਜਾ, ਲੈ ਜਾ, ਲੈ ਜਾ।
ਅਸੀਂ ਨਹੀਂ ਭੇਜਦੇ, ਜਿਵੇਂ ਕੁਛ ਮਰਜ਼ੀ ਕਰਨ।
ਮੈਂ ਕਹ ਲੈ ਜਾ, ਲੈ ਜਾ। ਲੈ ਵੀ ਤੇਜਾ ਸਿਓ, ਗੱਲ ਬਣ ਗਈ, ਇਹ ਨਹੀਂ ਹੁਣ ਮੁੜਦੀ। ਲੈ ਵੀ ਸੱਜਣਾ, ਤੇਰਾ ਤਾਂ ਸਮਝ ਲੈ ਬੇੜਾ ਬਹਿ ਗਿਆ। ਲੈ ਵੀ ਇਹ ਤਾਂ ਗਈਆਂ, ਹੁਣ ਮੈਂ ਇਹਦਾ ਹਾਲ ਚਾਲ ਪੁੱਛਦਾ ਚੱਲ ਕੇ ਵੀ ਕੀ ਹੈ।
ਜਿੰਨਾ ਚਿਰ ਮਾਂ ਤੇ ਭੈਣ ਨਾ ਘਰ ਦੇ ਵਿੱਚ ਦਖਲਅੰਦਾਜ਼ੀ ਦੇਣੀ ਆ, ਤੇਰੇ ਵਰਗੀ ਨੂੰ ਸਹਿਤੀ ਦੇਣੀ ਆ, ਉਹਨਾਂ ਚਿਰ ਕਿਸੇ ਧੀ ਦਾ ਨਹੀਂ ਘਰ ਵਸਦਾ। ਉਹ ਫਿਰਦੀਆਂ ਨੇ ਕਚਹਿਰੀ 'ਚ ਤੁਰੀਆਂ। ਤੂੰ ਮੈਨੂੰ ਤਾਂ ਅਸਲ ਕਹਿਣੀ ਆ ਨਾ, ਮੈਂ ਪੇਪਰ ਭੇਜਦੀ, ਪੇਪਰ ਭੇਜਦੀ ਆ। ਕੋਈ ਗੱਲ ਨਹੀਂ, ਪੇਪਰ ਵੀ ਉੱਥੇ ਹੀ ਨਿਬੇੜਾਂਗੇ ਆਪਾਂ ਚਾਰ ਬੰਦਿਆਂ 'ਚ।
ਮੇਰੇ ਸਾਲੇ ਦਾ ਪਤਾ ਹੋਰ ਹੀ ਪੰਗਾ ਪੈ ਗਿਆ ਘਰ 'ਚ। ਜਿਹੜੀ ਚਾਰ ਬੰਦੇ ਦੀ ਰੋਟੀ ਨਹੀਂ ਲਾ ਕੇ ਖਵਾ ਸਕਦੀ, ਕੀ ਕਰ ਲੂਗੀ? ਰਹਿੰਦੀ ਖੁਦੀ ਤੋਂ ਉਹਦੀ ਭੈਣ ਵਿਹਲੀ ਹੈਗੀ, ਮਗਰੀ ਚੱਕ ਪੈਂਦੀ ਹੈਗੀ। ਫੋਨ ਨਹੀਂ ਮਾੜਾ ਖੜਕਣ ਦਿੰਦੀ, ਬਸ ਉਹਦੀ ਡੰਡਾ ਡੇਰਾ ਚੱਕਿਆ, ਇੱਥੇ ਆ ਵੱਜਦੀ ਆ, ਇੱਥੇ ਆ ਵੱਜਦੀ ਹੈਗੀ। ਇਹੋ ਜਿਹੀਆਂ ਜਨਾਨੀਆਂ ਨਹੀਂ ਘਰ ਵਸਾ ਸਕਦੀਆਂ ਹੁੰਦੀਆਂ, ਜਿਹੜੀਆਂ ਦੋ ਰੁਪਈਏ ਦਾ ਕੰਮ ਨਹੀਂ ਕਰ ਸਕਦੀਆਂ। ਯਾਰ ਕਿੱਧਰੋਂ ਆਉਂਦਾ ਤੁਰਿਆ ਪਿੰਡ ਦਾ ਰੇੜੂਆ। ਇਹ ਜਦੋਂ ਕੋਈ ਮਾੜੀ ਮੋਟੀ ਖਬਰ ਮਿਲਦੀ ਹੈ, ਕੋਈ ਕਿਸੇ ਪਾਸੇ ਕਿਸੇ ਦੇ ਘਰੇ ਰੌਲਾ ਪੈਂਦਾ, ਉਹ ਵੀ ਆ ਵੱਜਦਾ ਗਾ। ਲੈ, ਅਖਬਾਰ ਸੁੱਟਣ ਦੀ ਲੋੜ ਨਹੀਂ ਘਰੇ, ਮਿੰਟੋ ਮਿੰਟੀ ਗੱਲਾਂ ਆਨਲਾਈਨ ਹੀ ਜਾਂਦੀਆਂ ਨੇਗੀਆਂ। ਆਉਂਦਾ ਮੂੰਹ ਚੱਕੀ ਤੈਨੂੰ ਤੁਰਿਆ ਸਮਝ ਗਿਆ ਯਾਰ।
ਉਹ ਖੜ ਜੇ, ਉਹ ਖੜ ਜੇ, ਖੜ ਜੇ ਸਾਨੂੰ, ਖੜ ਜੇ, ਖੜ ਜੇ।
ਕੀ ਕੀ ਹੋ ਗਿਆ ਹੁਣ?
ਓਹੋ ਓਏ ਕੰਜਰ ਦਾ ਏਡੀ ਕਿੱਡੀ ਗੱਲ ਹੋ ਗਈ ਸੀ ਹੈਂ? ਤੂੰ ਖੇਤ ਡੁੱਬ ਕੇ ਮਾਰਨ ਲੱਗਾ ਸੀ।
ਕਿਆ- ਮੈਂ ਕਿਉਂ ਡੱਬਾ ਮਰਨ ਮੇਰੇ ਦੁਸ਼ਮਣ ਡੁੱਬੇ ਉਹ ਜਿਹੜੀ ਮੈਨੂੰ ਛੱਡ ਕੇ ਭੱਜ ਗਈ। ਮੈਂ ਤਾਂ ਕਹਿੰਦਾ ਰਾਹ 'ਚ ਹੀ ਮਰ ਜੇ ਕਿਤੇ ਪਾਸੇ ਨਹਿਰ 'ਚ।
ਓਹੋ ਓਏ ਐ ਨਹੀਂ ਬੋਲੀਦਾ ਹੁੰਦਾ। ਮੈਨੂੰ ਤਾਂ ਐ ਸੀ, ਮੈਂ ਤਾਂ ਭੱਜ ਗਿਆ, ਮੈਂ ਕਿਤੇ ਕਿਤੇ ਡੁੱਬਣ ਲੱਗ ਗਿਆ।
ਤੂੰ ਕੀ ਕਰਦਾ ਫਿਰਦਾ ਇੱਥੇ ਸਾਡੇ ਘਰੇ?
ਓਹੋ ਓਏ ਮੈਂ ਤਾਂ ਕੀ ਕਰਦਾ ਸੀ, ਮੈਂ ਤਾਂ ਤੁਹਾਡੇ ਘਰੇ ਰੌਲਾ ਜਿਹਾ ਪੈਂਦਾ ਸੀ।
ਆਹੋ, ਤੈਨੂੰ ਤਾਂ ਭੈਣ ਦਾ ਬਸ ਕੋਈ ਗੱਲ ਮਿਲਣੀ ਚਾਹੀਦੀ ਹੈਗੀ, ਉਹਦੀ ਤੇਰਾ ਤਾਂ ਬਣ ਜਾਂਦਾ।
ਓਹੋ ਕਾਹਨੂੰ, ਮੇ- ਮੇਰੀ ਗੱਲ ਸੁਣ ਦੇਖ।
ਹਾਂ ਸੁਣਾ।
ਇਹ ਪਤਾ ਕੀ, ਜਿਹੜਾ ਜਨਾਨੀਆਂ ਹੁੰਦੀਆਂ ਨਾ, ਇਹਨਾਂ ਦੀ ਅਕਲ ਨਾ ਗੁੱਤ ਪਿੱਛੇ ਹੁੰਦੀ ਹੈ। ਇਹਨਾਂ ਦੀ ਗੱਲ ਤੇ ਨਾ ਜ਼ਿਆਦਾ ਗੌਰ ਨਹੀਂ ਕਰੀਦੀ। ਹਾਂ, ਜਾਂਦੀ ਹੈ ਤਾਂ ਜਾਵੇ, ਮੇਰੀ ਗੱਲ ਸੁਣ ਲੈ, ਜੇ ਤੂੰ ਬੰਦਾ ਅਣਖਾਣਾ ਹੈ ਲੜਾਇਆ ਨਾ ਜਾ।
ਅੱਛਾ ਹੋਰ? ਕੋਈ ਉਹ ਤਾਂ ਸਾਡੇ ਘਰ ਦਾ ਮਸਲਾ ਹੈਗਾ, ਅਣਖਾਂ ਅਣਖਾਂ ਤੂੰ ਛੱਡ, ਤੂੰ ਇੱਧਰ ਕਿਵੇਂ ਫਿਰਦਾ? ਮੈਂ ਤੇ ਫੇਰ ਵਾਰੀ ਵਾਰੀ ਉਹ ਕਰਨਾ ਪੈਂਦਾ ਹੈਗਾ।
ਉਹ ਮੈਂ ਤਾਂ ਇੱਧਰ ਕੰਮ ਸੀ ਯਾਰ, ਆਪਣੇ ਘਰੇ ਰੌਲਾ ਜਿਹਾ ਪਈ ਜਾਂਦਾ ਸੀ। ਫਿਰ ਵੀ ਮੈਂ ਕਿਹਾ ਚੱਲ, ਫਿਰ ਵੀ ਮੈਂ ਚੱਲ ਮੇਰਾ ਭਾਈ ਹੈ ਯਾਰ।
ਆਹੋ ਆਹੋ ਜਾ, ਬਣਿਆ ਹੋਣਾ ਤੇਰੇ ਢਿੱਡ 'ਚ ਗੋਲਾ। ਐਂ ਨਾ ਲੋਕਾਂ ਦਾ ਵੀ ਸਰੇ ਹੀ ਪੈਗਾ, ਰੱਬ ਕਹਿੰਦੇ ਸ਼ਰੀਕ ਨਾ ਦਵੇ ਕਿਸੇ ਨੂੰ। ਜਦੋਂ ਵੀ ਦੇਖ ਖਬਰਾਂ ਲੈਂਦਾ ਫਿਰਦਾ ਰਹੂਗਾ, ਸਾਰੇ ਪਿੰਡ ਦੀਆਂ ਜਨਾਨੀਆਂ ਦੀ ਖਬਰਾਂ ਲੈ ਲੈ ਕੇ ਜਾਂਦਾ ਗਾ। ਭੈਣਾ, ਵਿਹਲੇ ਨੂੰ ਕੋਈ ਕੰਮ ਨਹੀਂ।
ਭੈਣੇ, ਉਹ ਆ ਬੋਲੀ ਜਾਂਦੀ ਸੀ ਸੇਲ ਆਈ ਆ ਹਨਾ?
ਹਾਂ। ਹਾਂ, ਸੁਣਦੇ ਸੀ ਮੈਨੂੰ।
ਹਾਂ, ਉਹ ਮੈਂ ਕਹਿੰਦੀ ਸੀ ਮੈਂ ਤੇਰੇ ਵਾਲਾ ਸੂਟ ਪਾ ਕੇ ਧੋ ਕੇ ਆਹੀ ਪਾ ਲੈਣੀ ਆ, ਤੇ ਮੈਂ ਨਾ ਸੂਟ ਲੈ ਕੇ ਆਉਣਾ ਸੀਗਾ।
ਸੂਟ?
ਹਾਂ।
ਨਾ ਹੁਣ ਤੈਨੂੰ ਮੈਂ ਕਾਹਦੇ ਸੂਟ ਲੈ ਕੇ ਦੇਵਾਂ? ਸੂਟ ਤਾਂ ਮੈਨੂੰ ਆਪ ਨੂੰ ਨਹੀਂ ਜੁੜਦੇ। ਕੱਲੇ ਜਾਣੇ ਦੀ ਕਮਾਈ ਆ, ਮਹਿੰਗਾਈ ਦਾ ਟਾਈਮ ਆ, ਆਪਣੇ ਚੁੱਲ੍ਹੇ ਦਾ ਖਰਚਾ ਤੋਰੇ ਕਿ ਆਪਾਂ ਨੂੰ ਸੂਟ ਲੈ ਕੇ ਦੇਵੇ? ਜੇ ਭਾਵੇਂ ਸੂਟ ਲੈਣੇ ਸੀ ਤੂੰ ਉੱਥੇ ਹੀ ਰਹਿੰਦੀ ਨਰਮਾਈ ਨਾਲ ਉਹਦੇ ਕੋਲੇ, ਆਪਦੇ ਖਸਮ ਤੋਂ ਲੈਂਦੀ ਸੂਟ। ਹੁਣ ਮੈਂ ਤੈਨੂੰ ਰੋਟੀ ਦਾ ਤੇਰਾ ਖਰਚਾ ਤੋਰਾਂ ਕਿ ਤੈਨੂੰ ਮੈਂ ਸੂਟ ਵੀ ਲਿਆ ਕੇ ਦੇਵਾਂ?
ਲੈ ਭੈਣੇ, ਫਿਰ ਮੈਂ ਹੁਣ ਕੀ ਕਰਾਂ ਫਿਰ ਹੋਰ?
ਹਾਂ, ਹੁਣ ਫਿਰ ਮੇਰੇ ਤਾਂ ਵੱਸ ਦੀ ਗੱਲ ਨਹੀਂ ਭੈਣੇ, ਮੇਰੇ ਕੋਲ ਤਾਂ ਨਹੀਂ ਇੰਨਾ ਹੈਗਾ ਸਾਧਨ ਕੱਪੜਿਆਂ ਲੀੜਿਆਂ ਦਾ ਜਾਂ ਵੀ ਹੋਰ ਤੇਰੇ ਮੈਂ ਖਰਚੇ ਤੋਰਾਂ। ਉਹ ਹੁਣ ਤੂੰ ਆਪਦਾ ਦੇਖ ਕਿਵੇਂ।
ਮੈਂ ਕੀ ਦੇਖਾਂ ਹੁਣ ਮੈਂ ਕਿੱਥੇ?
ਮੇਰੀ ਗੱਲ ਸੁਣ, ਜੇ ਸੂਟ ਲੈਣੇ ਆਪਦੇ ਖਸਮ ਤੋਂ ਲੈ, ਠੀਕ ਹੈ? ਨਹੀਂ ਭੈਣੇ, ਆਪਦਾ ਕੋਈ ਕੰਮ ਧੰਦਾ ਭਾਲ, ਪੈਸੇ ਦੋ ਕਮਾ ਤੇ ਆਪਦਾ ਸੂਟ ਪਾ, ਚਾਹੇ ਬੂਟ ਪਾ, ਚਾਹੇ ਕੁਛ ਖਰੀਦ ਨਾ ਖਰੀਦ, ਮੇਰੇ ਕੋਲੇ ਨਹੀਂ ਹੈਗੀ।
ਆ ਕੀ ਕਹਿਨੀ ਤੂੰ ਭੈਣੇ? ਪਹਿਲਾਂ ਤਾਂ ਮੈਨੂੰ ਲਿਆਈ ਆਂ ਤੂੰ ਉੱਥੋਂ, ਤੂੰ ਕਹਿੰਦੀ ਸੀ ਮੈਂ ਤੇਰਾ ਖਰਚਾ ਸਾਰਾ ਚੱਕੂੰਗੀ, ਤੇ ਪਹਿਲਾਂ ਤਾਂ ਤੂੰ ਮੈਨੂੰ ਇੰਨਾ ਉਹ ਕਰਦੀ ਸੀ, ਤੇ ਹੁਣ ਮੈਨੂੰ ਤੂੰ ਕਹਿੰਦਾ ਕੰਮ ਭਾਲ। ਠੀਕ ਆ, ਕੰਮ ਤਾਂ ਭਾਲਣਾ ਹੀ ਪਊਗਾ। ਇਹ ਤਾਂ ਹੋਣੀ ਸੀ, ਮੈਂ ਤਾਂ ਆਪਦੇ ਘਰੀ ਚੰਗੀ ਸੀ, ਮੈਂ ਤਾਂ ਬਾਹਲੀ ਵੱਡੀ ਗਲਤੀ ਕਰ ਲਈ ਆਪ। ਮੈਨੂੰ ਕਿਹੜਾ ਉਹ ਕੁੱਟਦਾ ਮਾਰਦਾ ਸੀ, ਰੋਟੀ ਹੀ ਸੀ ਦੋ ਲਾਉਂਦੀ ਸੀ, ਕਮ ਸੇ ਕਮ ਰੱਜ ਕੇ ਰੋਟੀ ਤਾਂ ਮਿਲਦੀ ਸੀ। ਜੇ ਰੋਟੀ ਨੂੰ ਕ- ਪਕਾਉਣ ਨੂੰ ਪੈਣੀ ਆ ਤਾਂ ਕਹਿੰਦੇ ਬਸ ਕਰ ਹੁਣ, ਹਜੇ ਲਾਈਆਂ ਨੀ ਗਈਆਂ, ਇੰਨੀਆਂ ਕੀ ਕਰਨੀਆਂ ਨੇ, ਤੂੰ ਵੱਧ ਪਕਾ ਤੇ ਘੱਟ ਪਕਾ। ਦੇਖਦੀ ਆ ਕੋਈ ਕੰਮ ਭਾਲਦੀ।
ਕਰ ਲੋ ਫਿਰ। ਉਹ ਗੱਲ ਤਾਂ ਸੁਣ ਲਾ।
ਉਹ ਕੀ ਸੋਣਾ ਮੈਂ ਤੇਰੀ, ਮੈਂ ਤਾਂ ਕੰਮ ਕਰਨੇ ਵੀ ਉਹ ਮੱਝਾਂ ਖੜੀਆਂ ਨੇ, ਇਹਨਾਂ ਨੂੰ ਪਾਣੀ ਲਿਆਉਣੀ ਪਿਆਵਾਂਗਾ।
ਲੈ। ਤੇ ਪਿਆ ਦੇ ਫਿਰ, ਮੈਂ ਕਿਹੜਾ ਤੇਰਾ ਹੱਥ ਫੜੀ ਜਾਂਦਾ ਯਾਰ।
ਹੂੰ ਹੱਥ ਫੜੀ, ਤੂੰ ਗੱਲ ਦੱਸ ਕੀ ਕੰਮ ਆਇਆ ਸੀ ਮੈਂ ਨਾਲੇ ਕੰਮ ਦੱਸ ਕੀ ਆਇਆ ਸੀ?
ਹੈ? ਉਹ ਕੰਮ ਤਾਂ ਮੈਂ ਤੈਨੂੰ ਐਂ ਕਹਿੰਦਾ ਸੀ ਵੀ ਇਹ ਲੜਾਈ ਝਗੜਾ ਇਹ ਤੇ ਹੋ ਕੇ ਮੈਂ ਕਿਹਾ ਵੀ ਚੱਲ ਮੈਂ ਆ ਗਿਆ।
ਹਾਂ। ਹਾਂ, ਤੂੰ ਕਿਹੜਾ ਮੋੜ ਲਿਆ?
ਤੇ ਮੈਂ ਤਾਂ
ਉਹ ਲੰਘ ਗਈ, ਉਹ ਤਾਂ ਚੜ ਗਈ ਮਿੰਨੀ।
ਕਿੱਥੇ ਗਈ?
ਉਹ ਤਾਂ ਚੜ ਗਈ ਮਿੰਨੀ ਢਾਈ ਵਾਲੀ।
ਲੈ ਆ ਕਰ ਲੋ ਜੀ ਗੱਲ, ਆ ਕਿ ਚੜ ਗਈ ਨਹੀਂ।
ਹੋਰ ਕੀ ਕਰੇ?
ਓਏ ਤੇਜੇ ਦੇ ਹੁੰਦੇ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ।
ਹਾਂ।
ਜੇ ਨਾ ਆਈ ਤੂੰ ਮੈਨੂੰ ਲੈ ਕੇ ਚੱਲੀ, ਜੇ ਨਾ ਤੇਰੇ ਪੈਰ ਧੋ ਧੋ ਕੇ ਪੀਵੇ, ਨਾ ਤੇਰੇ ਮਗਰ ਝੋਲਾ ਚੱਕ ਕੇ ਮੈਨੂੰ ਤੇਜਾ ਨਾ ਪੈ ਜੀ।
ਓਏ ਇਹ ਕੀ ਪੈਰ ਧੋ ਕੇ ਪਿਆ ਕੇ ਕੀ ਕਰਨਾ ਉਹ ਤੋਂ?
ਵਾਹ,
ਸਾਡਾ ਤਾਂ ਕੰਮ ਹੀ ਕਰਿਆ ਕਰੇ, ਕੰਮ ਹੀ ਲੈਣਾ ਸੀ ਤਾਂ।
ਓਹੋ, ਓਏ ਮੇਰੀ ਗੱਲ ਤਾਂ ਸੁਣ, ਤੂੰ ਮੈਨੂੰ ਲੈ ਕੇ ਚੱਲੀ ਨਾਲ, ਕੰਮ ਵੀ ਕਰੋ।
ਚਾਰ ਤੋਂ ਤਾਂ ਰੋਟੀ ਨਹੀਂ ਪੱਕਦੀਆਂ, ਨਾ ਕੋਈ ਘਰ ਦਾ ਕੰਮ ਹੁੰਦਾ, ਪੈਰਾਂ ਤੋਂ ਕੀ ਕਰਾਉਣਾ ਸੀ ਧਵਾ ਕੇ?
ਓਹੋ, ਓਏ ਚਾਰ ਰੋਟੀਆਂ ਦੀ ਕਮਾਲ ਕਮਾਲ ਕਰੀ ਜਾਂਦਾ, ਚਾਰ ਰੋਟੀਆਂ ਥੋੜੀ, ਕਿੱਡਾ ਟੱਬਰ ਆਪਣਾ, ਕਮਾਲ ਕਰੀ ਜਾਂਦਾ ਯਾਰ। ਹਾਂ, ਮੇਰੀ ਗੱਲ ਸੁਣ, ਦੇਖ ਜਦੋਂ ਤੂੰ ਪਹਿਲਾ ਨੰਬਰ ਤਾਂ ਦੇਖ ਤੂੰ ਲੈਣ ਜਾਈ ਨਾ, ਜੇ ਮੇਰੇ ਮਗਰ ਲੱਗਦਾ, ਜੇ ਬਾਈ ਚਾਂਸ ਕਈ ਵਾਰ ਹਨਾ ਤੈਨੂੰ ਵੀ ਉਹ ਕਹਿੰਦੇ ਹੁੰਦੇ ਨਾ ਵੀ ਅੰਦਰੋਂ ਮਨ ਦਾ ਬੜਬੜਾ ਉੱਠਿਆ ਵੀ ਲੈ ਕੇ ਆਉਣੀ, ਫਿਰ ਤੂੰ ਮੈਨੂੰ ਲੈ ਕੇ ਚੱਲੀ ਨਾਲ।
ਚੱਲ ਕੋਈ ਨਾ, ਦੇਖਾਂਗੇ ਜੇ ਕੋਈ ਗੱਲ ਬਣੀ। ਹਾਂ। ਹੂੰ। ਅੱਛਾ, ਚੱਲ ਕੋਈ ਨਾ, ਜਦੋਂ ਲੈਣ ਜਾਵਾਂਗੇ ਟਾਈਮ ਆਊਗਾ, ਹਜੇ ਤਾਂ ਕੋਈ ਗੱਲ ਨਹੀਂ ਕਰਦੇ।
ਹਾਂ, ਮੈਨੂੰ ਲੈ ਕੇ ਚੱਲੀ ਨਾਲ, ਮੈਂ ਚਿੱਪ ਕੱਢ ਦੂੰ।
ਚੱਲ ਕੋਈ ਨਾ, ਕੱਢ ਲਈ ਜੱਬਰ ਜੀ।
ਤੈਨੂੰ ਪਤਾ ਮੈਨੂੰ ਗੱਲਬਾਤ ਕਰਨਾ ਤਰੀਕਾ ਹੈ।
ਠੀਕ ਹੈ, ਚੰਗਾ ਚੰਗਾ।
ਲੈ ਆ ਕਰ ਲਓ ਜੀ ਗੱਲ, ਮੈਨੂੰ ਲੈ ਕੇ ਚੱਲੀ ਨਾਲ, ਮੈਂ ਤੈਨੂੰ ਲੈ ਕੇ ਦਿਖਾਊਂ ਗੱਲ ਤੇਰੇ। ਓਏ ਹਾਂ, ਮੇਰਾ ਫੋਨ ਆ ਗਿਆ, ਮੈਨੂੰ ਕੰਮ ਵਾਲੇ ਹੁੰਦੇ, ਖੜ ਜਾ ਇੱਕ ਮਿੰਟ। ਹੈਲੋ ਹੈਲੋ, ਆਹ ਕਿਹੜੀ ਕੁੜੀ ਆ ਰੋਂਦੀ ਆਉਂਦੀ ਆ? ਚੱਲਦੇ। ਉਹ ਭਾਈ ਕੁੜੀਏ, ਕੀ ਗੱਲ ਹੋ ਗਈ, ਰੋਂਦੀ ਆਉਣੀ ਆ?
ਹਾਂ ਬਾਈ। ਬਾਈ ਕੁਛ ਨੀ,
ਨਹੀਂ ਕੁਛ ਤਾਂ ਹੋਇਆ, ਇੰਨਾ ਰੋਈ ਜਾਂਦੀ ਆ। ਮੈਨੂੰ ਦੱਸ ਖੁੱਲ ਕੇ ਕੀ ਗੱਲ ਹੋਈ ਆ?
ਕੁਛ ਨੀ ਵੀਰੇ, ਮੇਰੀ ਭੈਣ ਮੈਨੂੰ ਲੈ ਆਈ ਘਰੇ, ਸਾਡੇ ਮਾਂ ਨੀ ਹੈਗੀ।
ਅੱਛਾ ਅੱਛਾ ਅੱਛਾ।
ਪਹਿਲਾਂ ਤਾਂ ਮੈਨੂੰ ਲੈ ਆਈ ਮੇਰੇ ਸਹੁਰਾ ਤੋਂ, ਕਹਿੰਦੀ ਮੈਂ ਸਾਰਾ ਕੁਝ ਕਰੂੰਗੀ, ਹੁਣ ਮੈਂ ਸੂਟ ਮੰਗ ਲਿਆ, ਕਹੀਂ ਤੂੰ ਆਪਦਾ ਕੰਮ ਭਾਲ ਲੈ। ਬਾਈ ਮੈਂ ਕੰਮ ਦੀ ਤਲਾਸ਼ 'ਚ ਆਂ।
ਓਹੋ ਓਹੋ, ਫਿਰ ਭੈਣੇ ਤੂੰ ਟੈਨਸ਼ਨ ਕਾਹਤੋਂ ਲੈਨੀ ਆ? ਕੰਮ ਮੇਰੇ ਕੋਲ ਹੈਗਾ ਪੂਰਾ ਵਧੀਆ।
ਅੱਛਾ ਵੀਰੇ, ਮੈਨੂੰ ਦਵਾ ਦੇ ਬਾਈ।
ਹਾਂ, ਜੇ ਤੂੰ ਕਰਨਾ ਚਾਹੇ ਤਾਂ।
ਬਾਈ ਕਰ ਲੂੰਗੀ ਮੈਂ ਕੰਮ, ਪਰ ਨਾ ਹੋਵੇ ਇੱਜ਼ਤ ਵਾਲਾ, ਹਰ ਕੰਮ ਕਰ ਲੂੰਗੀ ਮੈਂ।
ਓਹੋ ਭੈਣ ਮੇਰੀ, ਤੂੰ ਟੈਨਸ਼ਨ ਕਾਹਤੋਂ ਲੈਨੀ ਆ? ਕੰਮ ਹੈਗਾ ਪੂਰਾ ਇੱਜ਼ਤ ਵਾਲਾ, ਕੋਈ ਜ਼ਿਆਦਾ ਵੱਡਾ ਕੰਮ ਨਹੀਂ ਹੈਗਾ।
ਅੱਛਾ,
ਅਹ ਬਸ ਡੇਢ ਸੌ ਬੰਦੇ ਦੀ ਰੋਟੀ ਲਾਉਣੀ।
ਡੇਢ ਸੌ ਬੰਦੇ ਦੀ?
ਹਾਂਜੀ।
ਚੱਲ ਕੋਈ ਨਾ ਵੀਰੇ, ਲਾ ਲੂੰਗੀ ਮੈਂ। ਤੂੰ ਨਾ ਐਂ ਕਰ, ਮੈਨੂੰ ਐਡਰੈਸ ਤੇ ਫੋਨ ਕਰ।
ਹਾਂ ਹਾਂ ਠੀਕ ਹੈ, ਮੈਂ ਤੈਨੂੰ ਫੋਨ ਕਰ ਦੂੰਗਾ ਤੇ ਬਸ ਤੂੰ ਆ ਜਾਈਂ, ਠੀਕ ਹੈ?
ਹਾਂ ਹਾਂ ਠੀਕ ਹੈ ਬਾਈ, ਚੰਗਾ ਬਾਈ, ਧੰਨਵਾਦ।
ਚੰਗਾ ਚੰਗਾ ਜੀ।
ਸ਼ੁਕਰ ਹੈ। ਡੇਢ ਸੌ ਬੰਦੇ ਰੁਪਏ ਚਲ ਕਮ ਸੇ ਕਮ ਕਮਾ ਕੇ ਦਿਖਾਉਂਗੀ, ਪਰ ਬਹੁਤ ਵੱਡੀ ਗਲਤੀ ਹੈ ਮੇਰੀ। ਮੈਂ ਹਰ ਕੁੜੀ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਵੀ ਇਹ ਕੰਮ ਨਾ ਕਰੇ ਕਦੇ ਵੀ, ਆਪਦੇ ਘਰੋਂ ਪੈਰ ਨਾ ਪੱਟੋ। ਆਪਦਾ ਬੰਦਾ ਜਿਹੋ ਜਿਹਾ ਵੀ ਹੈਗਾ, ਉਹਦੀ ਕਦਰ ਕਰੋ। ਆਹ ਦੇਖ ਲਓ, ਨਹੀਂ ਤਾਂ ਮੇਰੇ ਵਾਂਗੂ ਰੁੱਲ ਜਾਊਂਗੀ। ਜਿਹੜੀਆਂ ਕੁੜੀਆਂ ਘਰੋਂ ਪੈਰ ਪੱਟ ਲੈਂਦੀਆਂ ਨੇ ਨਾ, ਕੱਖਾਂ ਵਾਂਗ ਰੁੱਲ ਜਾਂਦੀਆਂ ਨੇ। ਚੱਲ ਮਣਾ, ਅੱਜ ਦਾ ਦਿਨ ਹੋਰ ਰਹੇ, ਫਿਰ ਕੱਲ ਨੂੰ ਕੰਮ ਤੇ ਜਾਵਾਂ।